ਔਲੇ ਦਾ ਖਾਧਾ ਤੇ ਸਿਆਣੇ ਦਾ ਕਿਹਾ ਬਾਅਦ ਦੇ ਵਿੱਚ ਪਤਾ ਲੱਗਦਾ ਹੈ, ਪਰ ਅੱਜ ਤੁਹਾਨੂੰ ਅਸੀਂ ਔਲੇ ਦਾ ਅਜਿਹਾ ਨੁਸਖਾ ਦੇਣ ਵਾਲੇ ਹਾਂ ਕਿ ਤੁਹਾਨੂੰ ਔਲੇ ਦਾ ਬਾਅਦ 'ਚ ਨਹੀਂ, ਸਗੋਂ ਮੂੰਹ ਤੋਂ ਗਲਾਸ ਉਤਾਰਦੇ ਉਤਾਰਦੇ ਪਤਾ ਲੱਗੇਗਾ। ਇਹ ਨਾਲੀ ਹੈ ਜਿਹੜੀ ਅਕਸਰ ਪਿਸ਼ਾਬ ਦੇ ਰੋਗੀਆਂ ਨੂੰ ਲੱਗੀ ਹੁੰਦੀ ਹੈ, ਤਾਂ ਇਹ ਨਾਲੀ ਵੀ ਇਸ ਔਲੇ ਦੇ ਜ਼ਰੀਏ, ਇਸ ਔਲੇ ਵਾਲੇ ਨੁਸਖੇ ਦੇ ਨਾਲ ਉਤਰ ਸਕਦੀ ਹੈ, ਕਿਉਂਕਿ ਜਿਨ੍ਹਾਂ ਨੂੰ ਡਾਕਟਰਾਂ ਨੇ ਦੱਸਤਾ ਕਿ ਉਹਨਾਂ ਦੇ ਇਸ ਤਰ੍ਹਾਂ ਦੀ ਆ ਨਲੀ ਲੱਗਣੀ ਹੈ, ਪਿਸ਼ਾਬ ਵਾਲੀ ਨਾਲੀ ਲੱਗਣੀ ਹੈ ਜਾਂ ਫਿਰ ਗਦੂਦਾਂ ਦਾ ਆਪਰੇਸ਼ਨ ਹੋਣਾ ਹੈ, ਤੇ ਤੁਸੀਂ ਬਚਾਅ ਕਰ ਦਿੰਦੇ ਹੋ।
ਬਿਲਕੁਲ ਜੀ, ਬਿਲਕੁਲ।
ਜਿਹੜਾ ਮਿੱਠਾ ਸੋਡਾ ਹੈ ਔਰ ਜਿਹੜਾ ਇਹ ਰਸ ਹੈਗਾ ਔਲੇ ਦਾ, ਅੰਦਰ ਤੁਹਾਡੇ ਪੰਪ ਲਾ ਦੇਗਾ ਸਮਰਸੀਬਲ, ਜਿਵੇਂ ਮੋਟਰ ਬਾਹਰ ਪਾਣੀ ਸੁੱਟਦੀ ਹੈ, ਇਸ ਤਰੀਕੇ ਨਾਲ ਇਹ ਪੰਪ ਲੱਗ ਜਾਏਗਾ।
ਯੂਰਿਨ ਦਾ ਫਲੋ ਵੀ ਅੱਛਾ ਕਰਦਾ ਹੈ। ਇਹ ਐਕਚੁਅਲੀ ਯੂਰਿਨ ਕਰਨ ਦੀ ਪੋਜੀਸ਼ਨ ਇਹ ਹੈਗੀ ਹੈ, ਇੱਕ ਪੈਰ ਨੂੰ ਅਸੀਂ ਇਸ ਤਰ੍ਹਾਂ ਰੱਖ ਲੈਣਾ ਤੇ ਦੂਸਰਾ ਇਸ ਤਰ੍ਹਾਂ। ਇਸ ਤਰ੍ਹਾਂ ਕਰਕੇ ਆਪਾਂ ਯੂਰਿਨ ਤੁਸੀਂ ਪਾਸ ਕਰੋਗੇ, ਤੁਹਾਡਾ ਬਲੈਡਰ ਪੂਰੀ ਤਰ੍ਹਾਂ ਖਾਲੀ ਹੁੰਦਾ ਹੈਗਾ। ਜਦੋਂ ਯੂਰਿਨ ਕੰਪਲੀਟ ਕਰ ਲੈਣਾ, ਉਸ ਤੋਂ ਬਾਅਦ ਤੁਸੀਂ 3 ਤੋਂ 4 ਝਟਕੇ ਇਦਾਂ ਦੇਣੇ ਹੈਗੇ ਆ, ਪੈਰਾਂ ਦੇ ਅੱਡੀਆਂ ਨੂੰ ਉੱਪਰ ਕਰਕੇ। ਆ ਦੇਖੋ, 1, 2, 3, 4। ਤੁਸੀਂ ਨੋਟ ਕਰਿਓ, ਉਸ ਤੋਂ ਬਾਅਦ ਵੀ ਤੁਹਾਨੂੰ 10-15 ml urine ਆਏਗਾ। ਇਹ ਉਹ ਯੂਰਿਨ ਹੈ ਜਿਹੜਾ ਤੁਹਾਡੇ ਕੱਪੜੇ ਖਰਾਬ ਕਰਨੇ ਸੀਗੇ। ਦੇਖੋ, ਇਹਦੇ ਨਾਲ ਇੱਕ ਤਾਂ ਪਿਸ਼ਾਬ ਜਿਹੜਾ ਬਾਰ-ਬਾਰ ਜਾਣਾ ਪੈਂਦਾ, ਉਹਦੇ ਵਿੱਚ ਕਾਫੀ ਆਰਾਮ ਮਿਲਦਾ ਹੈਗਾ। ਹਾਂ, ਦੂਸਰਾ ਯੂਰੇਥਰਲ ਸਟ੍ਰਿਕਚਰ, ਪਿਸ਼ਾਬ ਦੇ ਰਸਤੇ ਜਿਹੜੀ ਰੁਕਾਵਟ ਹੈ, ਉਹਨੂੰ ਵੀ ਓਪਨ ਕਰਦਾ ਹੈਗਾ। ਨੰਬਰ 3 ਤੇ ਅਗਰ PSA ਕਿਸੇ ਦਾ ਜ਼ਿਆਦਾ ਹੈ, ਉਹਨੂੰ ਕੈਂਸਰਸ ਹੋਣ ਤੋਂ ਵੀ ਰੋਕਦਾ ਹੈ।
ਜਦੋਂ ਬੰਦੇ ਨੂੰ ਬਹੁਤ ਜ਼ਿਆਦਾ ਘੱਟ, ਯਾਨੀ ਕਿ ਬੂੰਦ ਬੂੰਦ ਪਿਸ਼ਾਬ ਆਵੇ, ਉਹ ਕੀ ਬਿਮਾਰੀ ਹੈ ਜੀ?
ਦੇਖੋ, ਜਿਸ ਪੇਸ਼ੈਂਟ ਨੂੰ ਵੀ ਯੂਰਿਨ ਘੱਟ ਆਂਦਾ ਹੈ ਜਾਂ ਬੂੰਦ ਬੂੰਦ ਆਂਦਾ ਹੈਗਾ, ਕਈ ਪੇਸ਼ੈਂਟ ਤਾਂ ਐਸੇ ਹੈਗੇ ਯੂਰਿਨ ਕਰਨ ਜਾਂਦੇ ਨੇ ਤੇ ਅੱਧਾ ਘੰਟਾ ਲੱਗ ਜਾਂਦਾ ਉਹਨਾਂ ਨੂੰ ਯੂਰਿਨ ਤੇ, ਇੱਕ ਇੱਕ ਬੂੰਦ ਗਿਰਦਾ ਹੈਗਾ। ਉਹ ਕੀ ਹੈ, ਤੁਹਾਡਾ ਬਲੈਡਰ ਬਹੁਤ ਅੱਛਾ ਪਿਸ਼ਾਬ ਬਣਾ ਰਿਹਾ ਹੈਗਾ, ਬਟ ਉਹਦਾ ਜਿਹੜਾ ਆਊਟ ਹੋਣ ਦਾ ਰਸਤਾ ਉਹ ਨੈਰੋ ਹੋ ਗਿਆ। ਜਿਸ ਤਰ੍ਹਾਂ ਕਿ ਆਹ ਦੇਖੋ, ਇਹਨੂੰ ਕਹਿੰਦੇ ਯੂਰਿਥਰਲ ਸਟ੍ਰਿਕਚਰ। ਆਹ ਦੇਖੋ ਕਿੰਨੀ ਮੋਟੀ, ਇੱਥੇ ਜਾ ਕੇ ਬਰੀਕ ਹੋ ਗਈ ਹੈ।
ਇਹ ਤਾਂ ਬਿਲਕੁਲ ਹੀ ਦਬ ਗਈ ਹੈ ਜੀ।
ਹਾਂਜੀ।
ਲੋਕ ਵੀ ਸਾਨੂੰ ਮਿਲੇ ਨੇ ਜਿਹੜੇ ਕਹਿ ਰਹੇ ਸਾਡੀਆਂ ਨਾਲੀਆਂ ਲਹਿ ਗਈਆਂ ਜੀ, ਸਾਨੂੰ ਯਕੀਨ ਨਹੀਂ ਹੋ ਰਿਹਾ। ਇੱਕ ਭਾਈ ਸਾਹਿਬ ਤਾਂ ਰੋਣ ਹੀ ਲੱਗ ਗਏ ਤੁਹਾਡੇ ਗਲੇ ਲੱਗ ਕੇ।
ਹਾਂਜੀ, ਉਹ ਦੇਖੋ, ਉਹਨਾਂ ਦੀ 7 ਸਾਲ ਬਾਅਦ ਉਤਰੀ ਸੀ ਪਾਈਪ। ਇਹ ਜਰਮਨ ਦੀ ਸਾਇੰਸ ਹੈਗੀ ਹੈ, ਇਹਨੂੰ ਕਹਿੰਦੇ ਸਪੈਜਰਿਕ ਸਾਇੰਸ।
ਇਹ ਤੁਸੀਂ ਇਸ ਤਰ੍ਹਾਂ ਦੇ ਅਰਕ ਬਣਾ ਕੇ ਰੱਖੇ ਹੈ?
ਹਾਂਜੀ। ਕੋਈ ਬਹੁਤ ਜ਼ਿਆਦਾ ਕੋਈ ਗੋਲੀਆਂ ਕੈਪਸੂਲ ਨਹੀਂ ਖਾਣੇ ਹੈਗੇ, ਠੀਕ ਹੈ ਨਾ? ਇਸ ਤਰ੍ਹਾਂ 1, 2।
ਇੰਨੇ ਕੁ ਨਾਲ ਹੀ ਕੰਮ ਚੱਲ ਗਿਆ।
ਇਹ ਸ਼ੇਕ ਕਰਕੇ।
ਤੁਸੀਂ ਵੀ ਪੀ ਲਿਆ ਜੀ?
ਇਹ ਚੀਜ਼, ਇਹ ਦਵਾਈਆਂ ਦਾ there is no side effect of these medicine. Bladder ਦੇ ਬਿਲਕੁਲ ਥੱਲੇ ਗਦੂਦ ਹੁੰਦੇ ਆ, ਜਿਨ੍ਹਾਂ ਨੂੰ ਪ੍ਰੋਸਟੇਟ ਗਲੈਂਡਸ ਕਹਿੰਦੇ ਹੈਗੇ। ਆਹ ਦੇਖੋ ਕਿੰਨਾ ਅੱਛਾ ਸਾਡਾ ਪੈਸੇਜ ਹੈਗਾ। ਜਦੋਂ ਇਹ ਇਨਲਾਰਜਮੈਂਟ ਹੋ ਜਾਂਦੀ ਹੈਗੀ ਹੈ, ਇਹਦੇ ਵਿੱਚ ਦੇਖੋ ਨੈਰੋ ਹੋ ਗਿਆ, ਕਿੰਨਾ ਬਰੀਕ ਹੋ ਗਿਆ ਪੈਸੇਜ। ਇਹਨੇ ਬਲੈਡਰ ਨੂੰ ਵੀ ਅੰਦਰ ਨੂੰ ਸ਼ਰਿੰਕ ਕਰਤਾ ਹੈਗਾ।
ਸੋ ਤੁਸੀਂ ਦੇਖੋ, ਕ੍ਰੀਏਟਿਨਿਨ 5.7 ਤੋਂ 4.8, ਇਹ ਤਾਂ ਬਹੁਤ ਵੱਡੀ ਚੀਜ਼ ਹੈ ਜੀ। ਫਿਰ ਇਹ ਕਿਹੜੇ ਨੁਸਖੇ ਨੇ ਜੀ ਤੁਹਾਡੇ ਕੋਲ?
Without having. ਅੱਛਾ, PSA ਦੇਖੋ, ਮੈਂ ਤਾਂ ਖੁਦ ਇਸ ਚੀਜ਼ ਤੋਂ ਹੈਰਾਨ ਸੀ, 18.4 ਤੋਂ 1.35 ਤੇ ਆ ਗਿਆ ਜੀ, ਬਿਲਕੁਲ ਨਾਰਮਲ ਹੋ ਗਏ।
ਇਹ ਉਮਰ ਕਿੰਨੀ ਹੈ ਜੀ?
ਇਹਨਾਂ ਦੀ ਉਮਰ 70 ਸਾਲ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi। ਕਹਿੰਦੇ ਨੇ ਕਿ ਔਲੇ ਦਾ ਖਾਧਾ ਤੇ ਸਿਆਣੇ ਦਾ ਕਿਹਾ ਬਾਅਦ ਦੇ ਵਿੱਚ ਪਤਾ ਲੱਗਦਾ ਹੈ, ਪਰ ਅੱਜ ਤੁਹਾਨੂੰ ਅਸੀਂ ਔਲੇ ਦਾ ਅਜਿਹਾ ਨੁਸਖਾ ਦੇਣ ਵਾਲੇ ਹਾਂ ਕਿ ਤੁਹਾਨੂੰ ਔਲੇ ਦਾ ਬਾਅਦ 'ਚ ਨਹੀਂ ਸਗੋਂ ਮੂੰਹ ਤੋਂ ਗਲਾਸ ਉਤਾਰਦੇ ਉਤਾਰਦੇ ਪਤਾ ਲੱਗੇਗਾ। ਤੇ ਨਾਲ ਦੀ ਨਾਲ ਇਹ ਨੁਸਖਾ, ਇਹ ਫਾਰਮੂਲਾ ਦੇਖੋ ਤੁਸੀਂ, ਇਸ ਤਰ੍ਹਾਂ ਦਾ ਹੈ ਕਿ ਇਹ ਨਾਲੀ ਹੈ ਜਿਹੜੀ ਅਕਸਰ ਪਿਸ਼ਾਬ ਦੇ ਰੋਗੀਆਂ ਨੂੰ ਲੱਗੀ ਹੁੰਦੀ ਹੈ, ਤਾਂ ਇਹ ਨਾਲੀ ਵੀ ਇਸ ਔਲੇ ਦੇ ਜ਼ਰੀਏ, ਇਸ ਔਲੇ ਵਾਲੇ ਨੁਸਖੇ ਦੇ ਨਾਲ ਉਤਰ ਸਕਦੀ ਹੈ। ਇਹ ਗੱਲ ਮੈਂ ਨਹੀਂ ਕਹਿ ਰਿਹਾ, ਇਹ ਕਹਿ ਰਹੇ ਨੇ ਦੁਨੀਆ ਭਰ ਦੇ ਮਸ਼ਹੂਰ ਤੇ ਨਾਮਵਰ ਡਾਕਟਰ, ਡਾਕਟਰ ਰਾਜੇਸ਼ ਠਾਕੁਰ ਸਾਹਿਬ। ਅੱਜ ਅਸੀਂ ਇੱਕ ਵਾਰ ਮੁੜ ਤੋਂ ਉਹਨਾਂ ਕੋਲ ਪਹੁੰਚੇ ਹਾਂ। ਪਿਸ਼ਾਬ ਬਾਬਤ ਜਿਹੜੇ ਵੀ ਰੋਗ ਹੈਗੇ ਨੇ ਉਹਨਾਂ ਦਾ ਨੁਸਖਾ, ਉਹਨਾਂ ਦਾ ਫਾਰਮੂਲਾ ਅੱਜ ਤੁਹਾਡੇ ਨਾਲ ਅਸੀਂ ਸਾਂਝਾ ਕਰਨ ਵਾਲੇ ਹਾਂ। ਚਾਹੇ ਕਿਸੇ ਨੂੰ ਰੁਕ ਰੁਕ ਕੇ ਪਿਸ਼ਾਬ ਆਉਂਦਾ, ਚਾਹੇ ਕਿਸੇ ਨੂੰ ਬਹੁਤ ਜ਼ਿਆਦਾ ਪਿਸ਼ਾਬ ਆਉਂਦਾ, ਜਾਂ ਫਿਰ ਕਿਸੇ ਨੂੰ ਪਿਸ਼ਾਬ ਆਉਂਦਾ ਹੀ ਨਹੀਂ, ਜਾਂ ਫਿਰ ਕਿਸੇ ਦੇ ਗਦੂਦ ਵੱਧ ਗਏ ਨੇ, ਜਾਂ ਫਿਰ ਅਸੀਂ ਕਹਿ ਲਈਏ ਕਿ ਕਿਸੇ ਨੂੰ ਪਿਸ਼ਾਬ ਹੈਗਾ ਜਿਹੜਾ ਉਹ ਲੱਗ ਕੇ ਆਉਂਦਾ, ਤਕਲੀਫ ਨਾਲ ਆਉਂਦਾ, ਪ੍ਰੈਸ਼ਰ ਇੰਨਾ ਬਣਦਾ ਪਿਸ਼ਾਬ ਦਾ, ਪਰ ਨਿਕਲਦੇ ਦੋ ਹੀ ਤੁਪਕੇ ਨੇ। ਸਾਰੀਆਂ ਗੱਲਾਂ ਅੱਜ ਤੁਹਾਡੇ ਨਾਲ ਕਰਾਂਗੇ ਤੇ ਸਾਰਾ ਨੁਸਖਾ, ਜਿਹੜੀਆਂ ਵੀ ਮੈंने ਦਿੱਕਤਾਂ ਪਰੇਸ਼ਾਨੀਆਂ ਸਰੀਰ ਦੇ ਵਿੱਚ ਗਿਣਵਾਈਆਂ ਨੇ, ਉਹਨਾਂ ਦਾ ਹੱਲ ਇਸ ਜਿਹੜਾ ਅਸੀਂ ਕਹਿ ਲਈਏ ਕਿ ਔਲੇ ਦੇ ਵਿੱਚ ਰੱਖਿਆ ਹੋਇਆ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ Haqeeqat TV Punjabi ਤੇ ਇੱਕ ਵਾਰ ਫੇਰ ਜੀ।
ਸ਼ੁਕਰੀਆ ਜੀ, ਧੰਨਵਾਦ ਫਰੂਕੀ ਸਾਹਿਬ।
ਅੱਛਾ ਡਾਕਟਰ ਸਾਹਿਬ, ਤੁਸੀਂ ਕਾਫੀ ਪਿਛਲੇ 2-3 ਵੀਡੀਓ ਦੇ ਵਿੱਚ ਬੜੇ ਲੋਕਾਂ ਨੂੰ ਫਾਇਦੇ ਹੋਏ ਨੇ, ਬਹੁਤ ਲੋਕਾਂ ਦੇ ਸਵਾਲ ਵੀ ਸਾਡੇ ਕੋਲ ਆਏ ਨੇ ਕਿ ਠਾਕੁਰ ਸਾਹਿਬ ਨਾਲ ਇੱਕ ਵਾਰ ਹੋਰ ਸਾਡੀ ਗੱਲਬਾਤ ਕਰਵਾਈ ਜਾਵੇ। ਅੱਜ ਬਹੁਤ ਸਾਰੇ ਸਵਾਲ ਹੈਗੇ ਨੇ ਜਿਹੜੇ ਉਹ ਅਸੀਂ ਲੈ ਕੇ ਤੁਹਾਡੇ ਕੋਲ ਹਾਜ਼ਰ ਹੋਏ ਹਾਂ। ਸਭ ਤੋਂ ਪਹਿਲਾ ਸਵਾਲ ਇਹੀ ਹੈ, ਲੋਕਾਂ ਨੇ ਮੈਨੂੰ ਇਹ ਪੁੱਛਿਆ ਹੈ ਕਿ ਜੇਕਰ ਸਾਨੂੰ ਪਿਸ਼ਾਬ ਦੀ ਦਿੱਕਤ ਬਹੁਤ ਜ਼ਿਆਦਾ ਹੈ, ਯਾਨੀ ਕਿ ਸਾਨੂੰ ਪਿਸ਼ਾਬ ਰੁਕ ਰੁਕ ਕੇ ਆ ਰਿਹਾ ਹੈ, ਸਾਨੂੰ ਕੈਂਸਰ ਵੀ ਹੋ ਸਕਦਾ?
ਜੀ ਫਰੂਕੀ ਸਾਹਿਬ, ਦੇਖੋ, ਯੂਰੀਨਰੀ ਇਨਫੈਕਸ਼ਨ ਦੀ ਇੱਕ ਬਹੁਤ ਵੱਡੀ ਸ਼੍ਰੇਣੀ ਹੈਗੀ, ਜਿਹੜੀ ਕਿ ਇੱਕ ਸਭ ਤੋਂ ਪਹਿਲਾਂ ਮੇਲ ਦੇ ਵਿੱਚ ਸਟਾਰਟਿੰਗ ਪ੍ਰੋਸਟੇਟੋਮੈਗੈਲੀ ਤੋਂ ਹੁੰਦੀ, ਇਨਲਾਰਜਮੈਂਟ ਆਫ ਪ੍ਰੋਸਟੇਟ, ਜਿਹਦੇ ਵਿੱਚ ਗਦੂਦ ਵੱਧ ਜਾਂਦੇ, ਜਿਹਦੇ ਬਾਰੇ ਅਸੀਂ ਪਹਿਲੇ ਇੰਟਰਵਿਊਜ਼ ਦੇ ਵਿੱਚ ਵੀ ਦੱਸਿਆ ਹੈ।
ਠੀਕ ਹੈ, ਗਦੂਦ ਵੱਧ ਜਾਂਦੇ ਨੇ।
ਤੋ ਸਭ ਤੋਂ ਪਹਿਲਾਂ ਤਾਂ ਸਾਨੂੰ ਇਸ ਚੀਜ਼ ਦਾ ਪਤਾ ਲਗਾਉਣਾ ਚਾਹੀਦਾ ਵੀ ਸਾਡੇ ਗਦੂਦ ਕਿੰਨੇ ਵੋਲੀਅਮ ਹੈਗਾ, ਕਿੰਨੇ ਜ਼ਿਆਦਾ ਵੱਧ ਚੁੱਕੇ ਹਨ। ਨਾਰਮਲ ਇਹਦਾ ਸਾਈਜ਼ ਹੁੰਦਾ 18 ਤੋਂ 20 ਸੀਸੀ।
ਠੀਕ ਹੈ।
ਇਹਦਾ ਸਿਰਫ ਪਤਾ ਸਾਨੂੰ ਅਲਟਰਾਸਾਊਂਡ ਸਕੈਨ ਨਾਲ ਪਤਾ ਲੱਗਦਾ ਹੈਗਾ। ਇੱਕ ਵਾਰੀ ਜਦੋਂ ਵੀ ਜਿਸ ਵੀ ਪੇਸ਼ੈਂਟ ਨੂੰ, ਜਿਸ ਵੀ ਬੰਦੇ ਨੂੰ ਕੋਈ ਦਿੱਕਤ ਹੈਗੀ ਹੈ, ਸਭ ਤੋਂ ਪਹਿਲਾਂ ਇੱਕ ਸਕੈਨ ਕਰਵਾਓ।
ਸੰਕੇਤ ਅਸੀਂ ਸਕੈਨ ਤਾਂ ਕਰਵਾਈਏ ਜੀ, ਉਸ ਤੋਂ ਪਹਿਲਾਂ ਬਾਡੀ ਸਾਡੇ ਸੰਕੇਤ ਦਊਗੀ ਪਿਸ਼ਾਬ ਨਾਲ ਸੰਬੰਧਿਤ ਜਾਂ UTI ਨਾਲ ਸੰਬੰਧਿਤ, ਅਗਰ ਸਾਨੂੰ ਕੋਈ ਦਿੱਕਤ ਪਰੇਸ਼ਾਨੀ ਹੈ?
ਦੇਖੋ, ਇਹਦੇ ਸੰਕੇਤ ਕੀ ਹੁੰਦੇ ਆ, ਸਾਨੂੰ ਨਾਰਮਲ ਤੋਂ ਜ਼ਿਆਦਾ ਵਾਰ ਪਿਸ਼ਾਬ ਜਾਣਾ ਪੈਂਦਾ ਹੈ। ਪਿਸ਼ਾਬ ਤਾਂ ਜਾਣਾ ਪੈਂਦਾ ਪਰ ਪਿਸ਼ਾਬ ਓਨਾ ਆਉਂਦਾ ਨਹੀਂ ਹੈ, ਠੀਕ ਹੈ ਨਾ? ਨਹੀਂ, ਹਾਂ, ਕਈ ਵਾਰੀ ਲੱਗਦਾ ਵੀ ਬਹੁਤ ਜ਼ਿਆਦਾ ਸਾਨੂੰ ਪਿਸ਼ਾਬ ਆਇਆ, ਅਸੀਂ ਕਰਨ ਜਾਂਦੇ ਹਾਂ, ਸਾਨੂੰ ਪਿਸ਼ਾਬ ਥੋੜ੍ਹਾ ਜਿਹਾ ਆਉਂਦਾ, ਆ ਕੇ ਅਸੀਂ ਬੈਠਦੇ ਹਾਂ, ਅੱਧੇ ਘੰਟੇ ਬਾਅਦ ਫਿਰ ਸਾਨੂੰ ਪਿਸ਼ਾਬ ਦੀ ਇੱਛਾ ਹੁੰਦੀ ਹੈਗੀ ਹੈ। ਉਹ ਕੀ ਹੁੰਦਾ ਹੈ, ਉਹਦੇ ਵਿੱਚ ਪ੍ਰੋਸਟੇਟ ਗਲੈਂਡਸ ਦੇ ਕਰਕੇ ਜਿਹੜਾ ਯੂਰੇਥਰਾ ਦਾ ਪੈਸੇਜ ਹੈ ਉਹ ਨੈਰੋ ਹੋ ਜਾਂਦਾ ਹੈ। ਇਸ ਕਰਕੇ ਜਿਉਂ-ਜਿਉਂ ਉਹਦਾ ਪ੍ਰੈਸ਼ਰ ਵਧਣਾ, ਉਹਨੇ ਹੋਰ ਨੈਰੋ ਹੋਈ ਜਾਣਾ ਹੈਗਾ। ਅਸੀਂ ਜਾਣੇ ਕਰਨ ਬੜੇ ਇੱਛਾ ਦੇ ਨਾਲ, ਪਰ ਜਾ ਕੇ ਦੇਖਦੇ ਹਾਂ ਪਿਸ਼ਾਬ ਆਏ ਥੋੜ੍ਹਾ ਜਿਹਾ, ਆ ਕੇ ਬੈਠਦੇ ਹਾਂ, ਦੁਬਾਰਾ ਰੀਅਕਰੈਂਸ ਹੋ ਜਾਂਦੀ ਹੈਗੀ ਹੈ। ਉਹਦੇ ਨਾਲ ਫਿਰ ਰਿਟੈਂਸ਼ਨ ਆਫ ਯੂਰਿਨ, ਬਲੈਡਰ ਦੇ ਵਿੱਚ ਯੂਰਿਨ ਰਹਿਣਾ ਸ਼ੁਰੂ ਹੋ ਜਾਂਦਾ ਹੈਗਾ, ਜਿਹੜਾ ਕਿ ਹੋਰ ਵੀ ਬਿਮਾਰੀਆਂ ਨੂੰ ਕਾਫੀ ਨਿਯੋਤਾ ਦਿੰਦਾ ਹੈ।
ਪਰ ਤੁਸੀਂ ਅੱਜ ਇਹ ਗੱਲ ਕਰ ਰਹੇ ਹੋ ਡਾਕਟਰ ਸਾਹਿਬ ਕਿ ਜਿਹੜੀ ਇਹ ਬਹੁਤ ਲੋਕਾਂ ਦੇ ਇਹ ਨਾਲੀ ਲੱਗੀ ਹੁੰਦੀ ਹੈ, ਬੜੀ ਅਸੀਂ ਕਹਿ ਲਈਏ ਕਿ ਬੜੀ ਨਿਰਾਸ਼ਾਜਨਕ ਸਥਿਤੀ ਹੁੰਦੀ ਹੈ ਜਦੋਂ ਇਹ ਨਾਲੀ ਕਿਸੇ ਦੇ ਲੱਗ ਜਾਵੇ ਜਾਂ ਪੱਕੀ ਕਿਸੇ ਦੇ ਨਾਲੀ ਲੱਗ ਜਾਵੇ, ਇਨਫੈਕਸ਼ਨ ਹੋ ਜਾਂਦੀ ਹੈ, ਕਿਤੇ ਆ ਜਾ ਨਹੀਂ ਸਕਦਾ ਬੰਦਾ, ਹਰ ਵੇਲੇ ਕੋਲੋਂ ਜਿਹੜੀ ਪਿਸ਼ਾਬ ਦੀ ਸਮੈਲ ਮਾਰਦੀ ਰਹਿੰਦੀ ਹੈ। ਪਰ ਤੁਸੀਂ ਕਹਿ ਰਹੇ ਹੋ ਕਿ ਇਹ ਜਿਹੜਾ ਤੁਹਾਡਾ ਇਹ ਨੁਸਖਾ ਫਾਰਮੂਲਾ, ਦੇਖੋ ਡਾਕਟਰ ਸਾਹਿਬ ਨੇ ਪਤਾ ਨਹੀਂ ਆ ਕੀ ਰੱਖਿਆ ਹੋਇਆ, ਸਾਨੂੰ ਦੱਸਣਾ ਇਹਨਾਂ ਨੇ, ਤੇ ਇਹ ਰਸ ਵੀ ਕਿਸੇ ਚੀਜ਼ ਦਾ ਕੱਢ ਕੇ ਰੱਖਿਆ ਹੋਇਆ ਸਾਡੇ ਆਉਣ ਤੋਂ ਪਹਿਲਾਂ ਹੀ, ਉਹ ਵੀ ਅਸੀਂ ਤੁਹਾਨੂੰ ਦੱਸਾਂਗੇ ਵੀ ਕਿਸ ਚੀਜ਼ ਦਾ ਰਸ ਹੈਗਾ ਔਰ ਕਿਵੇਂ ਇਹਦਾ ਨੁਸਖਾ ਫਾਰਮੂਲਾ ਜਿਹੜਾ ਇਹ ਤੁਹਾਡੀ ਨਾਲੀ ਤੱਕ ਉਤਰਵਾ ਸਕਦਾ ਹੈ। ਇਹ ਗੱਲ ਡਾਕਟਰ ਸਾਹਿਬ ਜਿਹੜੇ ਅਜ਼ਮਾ ਵੀ ਚੁੱਕੇ ਨੇ। ਅੱਛਾ ਡਾਕਟਰ ਸਾਹਿਬ, ਇੱਕ ਗੱਲ ਹੋਰ ਹੈਗੀ ਹੈ, ਜਦੋਂ ਬੰਦੇ ਨੂੰ ਬਹੁਤ ਜ਼ਿਆਦਾ ਘੱਟ ਯਾਨੀ ਕਿ ਬੂੰਦ ਬੂੰਦ ਪਿਸ਼ਾਬ ਆਵੇ, ਉਹ ਕੀ ਬਿਮਾਰੀ ਹੈ ਜੀ?
ਦੇਖੋ, ਉਹਦੇ ਕਈ ਕਾਰਨ ਹੋ ਸਕਦੇ ਹੈ। ਸਭ ਤੋਂ ਪਹਿਲਾਂ ਤਾਂ ਯੂਰਿਨ ਰੂਟੀਨ ਟੈਸਟ ਕਰਾ ਕੇ ਦੇਖ ਲੈਣਾ ਚਾਹੀਦਾ। ਅਗਰ ਤੁਹਾਡੇ ਪਸ ਸੈੱਲ ਬਹੁਤ ਜ਼ਿਆਦਾ ਇਨਕਰੀਜ਼ ਹੋ ਰਹੇ ਨੇ ਤਾਂ ਵੀ ਤੁਹਾਨੂੰ ਬਾਰ-ਬਾਰ ਯੂਰਿਨ ਆਉਂਦਾ ਹੈਗਾ। ਦੂਸਰਾ, ਥੋੜ੍ਹਾ ਥੋੜ੍ਹਾ ਯੂਰਿਨ ਆਉਣ ਦਾ ਕਾਰਨ ਹੁੰਦਾ ਵੀ ਯੂਰਿਨ ਦਾ ਪੈਸੇਜ, ਰਸਤਾ, ਉਹਦੇ ਵਿੱਚ ਬਲੋਕੇਜ ਹੋ ਜਾਂਦੀ ਹੈਗੀ ਹੈ ਪ੍ਰੋਟੀਨ ਦੇ ਕਲੋਜਨ ਦੀ, ਜਿਹਨੂੰ ਕਹਿੰਦੇ ਯੂਰੇਥਰਲ ਸਟ੍ਰਿਕਚਰ। ਆਮ ਤੌਰ 'ਤੇ ਯੂਰੇਥਰਲ ਸਟ੍ਰਿਕਚਰ ਦੇ ਲਈ ਇੱਕ ਟੈਸਟ ਹੁੰਦਾ ਹੈਗਾ RUG, ਇਹ ਐਕਸਰੇ।
RUG?
ਹਾਂਜੀ, ਉਹਦੇ ਬਾਰੇ ਜੇ ਤੁਸੀਂ ਆਪਣਾ।
ਅੱਛਾ, ਤੁਸੀਂ ਜਿਹੜਾ ਆ ਲਗਾਇਆ ਹੋਇਆ ਤੁਸੀਂ ਦੱਸ ਰਹੇ ਸੀ।
ਹਾਂਜੀ।
ਸੋ ਤੁਸੀਂ ਦੇਖੋ, ਅੱਜ ਤੁਹਾਨੂੰ ਅਸੀਂ ਬਿਲਕੁਲ ਸਾਫ਼-ਸਾਫ਼ ਤਸਵੀਰਾਂ ਦਿਖਾਵਾਂਗੇ ਕਿ ਕਿਸ ਤਰੀਕੇ ਨਾਲ ਜਿਹੜਾ ਅਸੀਂ ਕਹਿ ਲਈਏ ਕਿ ਸਾਨੂੰ ਪਤਾ ਲੱਗੇਗਾ ਕਿ ਸਾਡੀ ਜਿਹੜੀ ਯੂਰੇਥਰਾ ਹੈਗੀ ਹੈ, ਸਾਡੀ ਜਿਹੜੀ ਪਿਸ਼ਾਬ ਵਾਲੀ ਨਾਲੀ ਹੈਗੀ ਹੈ, ਉਹ ਸਹੀ ਹੈ ਨਹੀਂ। ਡਾਕਟਰ ਸਾਹਿਬ ਅੱਜ ਇੱਕ ਟੈਸਟ ਦੱਸ ਰਹੇ ਨੇ ਜੀ। ਡਾਕਟਰ ਸਾਹਿਬ, ਇਹ ਟੈਸਟ ਹੈ ਜੀ?
ਹਾਂਜੀ, ਦੇਖੋ, ਜਿਸ ਪੇਸ਼ੈਂਟ ਨੂੰ ਵੀ ਯੂਰਿਨ ਘੱਟ ਆਉਂਦਾ ਹੈ ਜਾਂ ਬੂੰਦ ਬੂੰਦ ਆਉਂਦਾ ਹੈਗਾ, ਕਈ ਪੇਸ਼ੈਂਟ ਤਾਂ ਐਸੇ ਹੈਗੇ ਯੂਰਿਨ ਕਰਨ ਜਾਂਦੇ ਨੇ ਤੇ ਅੱਧਾ ਘੰਟਾ ਲੱਗ ਜਾਂਦਾ ਉਹਨਾਂ ਨੂੰ ਯੂਰਿਨ ਦੇ, ਇੱਕ ਇੱਕ ਬੂੰਦ ਗਿਰਦਾ ਹੈਗਾ। ਉਹ ਕੀ ਹੈ, ਤੁਹਾਡਾ ਬਲੈਡਰ ਬਹੁਤ ਅੱਛਾ ਪਿਸ਼ਾਬ ਬਣਾ ਰਿਹਾ ਹੈਗਾ, ਬਟ ਉਹਦਾ ਜਿਹੜਾ ਆਊਟ ਹੋਣ ਦਾ ਰਸਤਾ ਉਹ ਨੈਰੋ ਹੋ ਗਿਆ। ਜਿਸ ਤਰ੍ਹਾਂ ਕਿ ਆਹ ਦੇਖੋ, ਇਹਨੂੰ ਕਹਿੰਦੇ ਯੂਰਿਥਰਲ ਸਟ੍ਰਿਕਚਰ। ਆ ਦੇਖੋ ਕਿੰਨੀ ਮੋਟੀ, ਇੱਥੇ ਜਾ ਕੇ ਬਰੀਕ ਹੋ ਗਈ ਹੈ।
ਇਹ ਤਾਂ ਬਿਲਕੁਲ ਹੀ ਦਬ ਗਈ ਹੈ ਜੀ।
ਹਾਂਜੀ, ਇਹਨੂੰ ਸਟ੍ਰਿਕਚਰ ਕਹਿੰਦੇ ਹੈਗੇ ਆ। ਇਹਦੇ ਲਈ ਇੱਕ ਟੈਸਟ ਹੁੰਦਾ RUG, ਰੈਸਟੋਗ੍ਰੇਡ ਯੂਰਿਥੋਗ੍ਰਾਮ। ਇਹ ਐਕਸ-ਰੇ ਹੁੰਦਾ ਹੈਗਾ। ਇਹ ਦਵਾਈ ਅੰਦਰ ਭਰ ਕੇ ਫਿਰ ਐਕਸ-ਰੇ ਕੀਤਾ ਜਾਂਦਾ, ਜਿਸ 'ਚੋਂ ਸਾਨੂੰ ਸਾਰੀ ਪਿਕਚਰ ਕਲੀਅਰ ਹੋ ਜਾਂਦੀ। ਜਿਸ ਤਰ੍ਹਾਂ ਆਹ ਦੇਖੋ ਔਰ ਜਾਂ ਆਹ ਦੇਖੋ, ਆਹ ਦੇਖੋ, ਨੈਰੋ ਹੋ ਗਿਆ।
ਇਹ ਨੈਰੋ ਹੋ ਕਿਉਂ ਜਾਂਦਾ ਜੀ?
ਇਹ ਦੇਖੋ, ਜਾਂ ਤਾਂ ਕਿਤੇ ਤੁਹਾਡੇ ਕਈ ਵਾਰੀ ਸਟੋਨ ਫਸ ਜਾਂਦਾ ਹੈਗਾ ਯੂਰਿਥਰਾ ਦੇ ਵਿੱਚ, ਉਹ ਉੱਥੇ ਜ਼ਖਮ ਕਰ ਦਿੰਦਾ ਹੈਗਾ। ਜ਼ਖਮ ਹੋਣ ਦੇ ਨਾਲ ਜਦੋਂ ਸਟੋਨ ਤਾਂ ਨਿਕਲ ਜਾਂਦਾ ਹੈ, ਜਦੋਂ ਜ਼ਖਮ ਹੀਲ ਹੁੰਦਾ ਹੈਗਾ, ਉੱਥੇ ਗੱਠ ਜਿਹੀ ਬਣ ਜਾਂਦੀ ਹੈ, ਜਿਹਦੇ ਵਿੱਚ ਜਦੋਂ ਅਸੀਂ ਯੂਰਿਨ ਕਰਦੇ ਹੈਗੇ ਆ, ਉਹਦੇ ਕੈਲਸ਼ੀਅਮ ਪਾਰਟੀਕਲ, ਪ੍ਰੋਟੀਨ ਪਾਰਟੀਕਲ ਉੱਥੇ ਜੰਮ ਜੰਮ ਕੇ, ਜੰਮ ਜੰਮ ਕੇ ਇਸ ਤਰ੍ਹਾਂ ਇੱਥੇ ਆਹ ਦੇਖੋ, ਇੱਦਾਂ ਬਣਾ ਦਿੰਦੇ ਸਟ੍ਰਿਕਚਰ, ਠੀਕ ਹੈ ਨਾ? ਇਸ ਅਗਰ ਜ਼ਿਆਦਾ ਇਹਦੀ ਹਾਲਤ ਹੋ ਜਾਵੇ, ਫਿਰ ਡਾਕਟਰ ਇੱਥੇ ਕੈਥੇਟਰ ਲਗਾ ਦਿੰਦੇ ਹੈਗੇ ਆ।
ਜਿਹੜੀ ਪਿਸ਼ਾਬ ਵਾਲੀ ਨਾਲੀ।
ਹਾਂਜੀ, ਠੀਕ ਹੈ।
ਤੇ ਫਿਰ ਪਿਸ਼ਾਬ ਵਾਲੀ ਨਾਲੀ ਕੀ ਕਰਦੀ ਹੈ ਜੀ?
ਆਹ ਦੇਖੋ, ਇਹ ਯੂਰਿਨ ਬੈਗ ਹੈ, ਇਹ ਕੈਥੇਟਰ ਹੈ।
ਠੀਕ ਹੈ।
ਜਦੋਂ ਤੁਸੀਂ ਕੈਥੇਟਰ ਲੱਗ ਜਾਣਾ ਹੈਗਾ, ਇਹ ਸਿੱਧਾ ਬਲੈਡਰ ਦੇ ਵਿੱਚ ਜਾਂਦਾ ਹੈ, ਜਿਹਦੇ ਨਾਲ
ਮਤਲਬ ਜਿਹੜਾ ਇਹ ਹਿੱਸਾ ਹੈਗਾ, ਇਹਨੇ ਇੱਥੇ ਤੱਕ ਅੰਦਰ ਚਲਿਆ ਜਾਣਾ।
ਹਾਂਜੀ, ਆਹ ਦੇਖੋ, ਇਸ ਤਰ੍ਹਾਂ ਨਾ ਇਹ ਬਲੈਡਰ ਦੇ ਅੰਦਰ ਚਲੇ ਜਾਂਦਾ ਹੈਗਾ। ਉਸ ਤੋਂ ਬਾਅਦ ਪੇਸ਼ੈਂਟ ਨੂੰ ਨਹੀਂ ਪਤਾ ਲੱਗਦਾ ਮੈਨੂੰ ਯੂਰਿਨ ਆਇਆ ਨਹੀਂ। ਜਿੱਦਾਂ ਜਿੱਦਾਂ ਯੂਰਿਨ ਬਣੀ ਜਾਂਦਾ, ਉਦਾਂ ਦਾ ਬੈਗ ਦੇ ਵਿੱਚ ਇਹ ਯੂਰਿਨ ਆਈ ਜਾਂਦਾ ਹੈਗਾ। ਬਟ it's very painful, ਦਰਦ ਰਹਿੰਦੀ ਹੈਗੀ ਹੈ, ਫਿਰ ਲੀਕੇਜ ਹੋਣੀ ਸ਼ੁਰੂ ਹੋ ਜਾਂਦੀ ਹੈਗੀ ਹੈ, ਜਾਂ ਫਿਰ ਕਈ ਵਾਰੀ ਕੀ ਹੁੰਦਾ ਵੀ ਇਨਫੈਕਸ਼ਨ ਇਹਦੇ ਨਾਲ ਬਹੁਤ ਜ਼ਿਆਦਾ ਹੋ ਜਾਂਦੀ, 15 ਦਿਨ ਬਾਅਦ ਇਹਨੂੰ ਚੇਂਜ ਕਰਨਾ ਪੈਂਦਾ ਹੈਗਾ। ਮਾਡਰਨ ਸਾਇੰਸ ਦੇ ਵਿੱਚ ਜਿਹਨੂੰ ਕੈਥੇਟਰ ਲੱਗ ਗਿਆ, ਉਸ ਤੋਂ ਬਾਅਦ ਉਹਦਾ ਕੋਈ ਜ਼ਿਆਦਾ ਸੋਲੂਸ਼ਨ, ਕੋਈ ਹੱਲ ਹੈ ਨਹੀਂਗਾ, ਠੀਕ ਹੈ ਨਾ?
ਤੁਸੀਂ ਤਾਂ ਕਹਿ ਰਹੇ ਹੋ, ਇੱਥੇ ਲੋਕ ਵੀ ਸਾਨੂੰ ਮਿਲਣੇ ਜਿਹੜੇ ਕਹਿ ਰਹੇ ਸਾਡੀਆਂ ਨਾਲੀਆਂ ਲਹਿ ਗਈਆਂ ਜੀ, ਸਾਨੂੰ ਯਕੀਨ ਨਹੀਂ ਹੋ ਰਿਹਾ। ਇੱਕ ਭਾਈ ਸਾਹਿਬ ਤਾਂ ਰੋਣ ਹੀ ਲੱਗ ਗਏ ਤੁਹਾਡੇ ਗਲੇ ਲੱਗ ਕੇ।
ਹਾਂਜੀ, ਉਹ ਦੇਖੋ, ਉਹਨਾਂ ਦੇ 7 ਸਾਲ ਬਾਅਦ ਉਤਰੀ ਸੀ ਪਾਈਪ, 7 ਇਅਰ ਬਾਅਦ, ਠੀਕ ਹੈ। ਫੇਰ ਕੀ ਹੈਗਾ, ਦੇਖੋ, ਇਹ ਜਦੋਂ ਬਲੈਡਰ ਤੁਹਾਡਾ ਵਰਕ ਨਹੀਂ ਕਰ ਰਿਹਾ ਹੈਗਾ, ਉੱਪਰੋਂ ਤੁਹਾਡੇ ਪੈਸੇਜ ਨੈਰੋ ਹੈਗਾ, ਸੋ ਇਹਦੇ ਕਰਕੇ ਕਾਫੀ ਜ਼ਿਆਦਾ ਸਮੱਸਿਆ ਆਉਂਦੀ ਹੈਗੀ, ਜਿਹੜੀ ਬਾਰ-ਬਾਰ ਬਾਰ-ਬਾਰ ਪੇਸ਼ੈਂਟ ਨੂੰ ਇਸ ਚੀਜ਼ ਤੋਂ। ਪਰ ਸਾਡੇ ਕੋਲ ਕੁਝ ਐਸੀਆਂ ਦਵਾਈਆਂ ਹੈਗੀਆਂ ਜਿਹਦੇ ਨਾਲ ਅਸੀਂ ਵਿਦਆਊਟ ਹੈਵਿੰਗ ਸਰਜਰੀ, ਸਰਜਰੀ ਤੋਂ ਬਿਨਾਂ ਅਸੀਂ ਇਸ ਚੀਜ਼ ਦਾ ਇਲਾਜ ਕਰਦੇ ਹਾਂ।
ਸਰਜਰੀ ਤੋਂ ਬਿਨਾਂ?
ਹਾਂਜੀ।
ਮਤਲਬ ਤੁਸੀਂ ਇਹ ਕਹਿ ਰਹੇ ਹੋ ਕਿ ਜਿਨ੍ਹਾਂ ਨੂੰ ਡਾਕਟਰਾਂ ਨੇ ਦੱਸਤਾ ਕਿ ਉਹਨਾਂ ਦੇ ਇਸ ਤਰ੍ਹਾਂ ਦੀ ਆ ਨਲੀ ਲੱਗਣੀ ਹੈ, ਪਿਸ਼ਾਬ ਵਾਲੀ ਨਾਲੀ ਲੱਗਣੀ ਹੈ ਜਾਂ ਫਿਰ ਗਦੂਦਾਂ ਦਾ ਆਪਰੇਸ਼ਨ ਹੋਣਾ ਹੈ, ਤੇ ਤੁਸੀਂ ਬਚਾਅ ਕਰ ਦਿੰਦੇ ਹੋ।
ਬਿਲਕੁਲ ਜੀ, ਬਿਲਕੁਲ। ਦੇਖੋ, ਸਰਜਰੀ ਦੇ ਵਿੱਚ ਵੀ ਬਹੁਤ ਜ਼ਿਆਦਾ ਕੋਈ ਇਹਦੇ ਹੱਲ ਹੈ ਨਹੀਂਗਾ। ਸਰਜਰੀ ਕੀ ਕਰਦੇ ਆ, ਉਹਨੂੰ ਕਹਿੰਦੇ ਯੂਰੇਥਰੋਪਲਾਸਟੀ। ਮੂੰਹ ਦੇ ਅੰਦਰੋਂ ਮਾਸ ਲੈ ਕੇ ਉਹਦੀ ਇੱਕ ਨਾਲ ਆਪਣਾ ਪਾਈਪ ਬਣਾ ਕੇ ਨਵਾਂ ਪੈਸੇਜ ਬਣਾ ਦਿੰਦੇ ਹੈਗੇ ਆ, ਜਿਹਦਾ ਕਿ ਦੁਬਾਰਾ ਰੀਅਕਰੈਂਸ। ਸਾਡੇ ਕੋਲ ਪੇਸ਼ੈਂਟ ਆਉਂਦੇ ਆ, ਸਰਜਰੀ ਕਰਵਾਉਣ ਤੋਂ ਬਾਅਦ ਵੀ ਮਹੀਨੇ ਬਾਅਦ ਵੀ, 15 ਦਿਨ, 2 ਮਹੀਨੇ ਬਾਅਦ ਵੀ ਦੁਬਾਰਾ ਉਹਨਾਂ ਨੂੰ ਇਹੀ ਦਿੱਕਤ ਆਣੀ ਸ਼ੁਰੂ ਹੋ ਜਾਂਦੀ ਹੈ।
ਫਿਰ ਜਿਹੜੇ ਗਦੂਦ ਹੁੰਦੇ ਨੇ, ਇਹ ਤਾਂ ਤੁਸੀਂ ਸਮਝਾਤਾ ਜੀ ਵੀ ਇਹ ਨਲੀ ਹੈਗੀ ਹੈ, ਕਿਤੇ ਨਾ ਕਿਤੇ ਦਬ ਜਾਂਦੀ ਹੈ। ਫਿਰ ਗਦੂਦ ਕੀ ਹੁੰਦੇ ਨੇ ਜਿਹੜੇ ਕਹਿੰਦੇ ਗਦੂਦ ਵੱਧ ਗਏ, ਗਦੂਦ ਵੱਧ ਗਏ ਜੀ?
ਹਾਂਜੀ, ਉਹਦੇ ਬਾਰੇ ਆ ਦੇਖੋ, ਇਹ ਸਾਡਾ ਨਾਰਮਲ ਬਲੈਡਰ ਹੈਗਾ। ਬਲੈਡਰ ਦੇ ਬਿਲਕੁਲ ਥੱਲੇ ਗਦੂਦ ਹੁੰਦੇ ਆ, ਜਿਹਨਾਂ ਨੂੰ ਪ੍ਰੋਸਟੇਟ ਗਲੈਂਡਸ ਕਹਿੰਦੇ ਹੈਗੇ। ਆਹ ਦੇਖੋ ਕਿੰਨਾ ਅੱਛਾ ਸਾਡਾ ਪੈਸੇਜ ਹੈਗਾ। ਜਦੋਂ ਇਹ ਇਨਲਾਰਜਮੈਂਟ ਹੋ ਜਾਂਦੀ ਹੈਗੀ ਹੈ, ਇਹਦੇ ਵਿੱਚ ਦੇਖੋ ਨੈਰੋ ਹੋ ਗਿਆ, ਕਿੰਨਾ ਬਰੀਕ ਹੋ ਗਿਆ ਪੈਸੇਜ। ਇਹਨੇ ਬਲੈਡਰ ਨੂੰ ਵੀ ਅੰਦਰ ਨੂੰ ਸ਼ਰਿੰਕ ਕਰਤਾ ਹੈਗਾ। ਜਦੋਂ ਪਿਸ਼ਾਬ ਬਾਹਰ ਨਹੀਂ ਆਣਾ, ਸਾਨੂੰ ਇਸ ਕਰਕੇ ਬਾਰ-ਬਾਰ ਪਿਸ਼ਾਬ ਜਾਣਾ ਪੈਂਦਾ ਹੈਗਾ, ਪਿਸ਼ਾਬ ਪੂਰੀ ਤਰ੍ਹਾਂ ਉਤਰਦਾ ਨਹੀਂ ਹੈ ਤੇ ਰਿਟੈਂਸ਼ਨ ਆਫ ਯੂਰਿਨ ਹੋ ਜਾਂਦੀ ਹੈ। ਦੇਖੋ, ਬਲੈਡਰ ਦੇ ਵਿੱਚ ਯੂਰਿਨ ਇਕੱਠਾ ਹੋਣਾ ਸ਼ੁਰੂ ਹੋ ਜਾਂਦਾ ਹੈ, ਜਿਹੜਾ ਕਿ ਬਾਅਦ ਚੋਂ ਯੂਰੇਟਰ ਦੇ ਥਰੂ ਅੰਦਰ ਜਾ ਕੇ ਰਿਫਲੈਕਸ ਹੋ ਜਾਂਦਾ ਹੈ, ਜਿਹਦੇ ਨਾਲ ਕਿ ਹਾਈਡਰੋਨੈਫਰੋਸਿਸ ਹੋ ਜਾਂਦਾ, ਗੁਰਦੇ ਖਰਾਬ ਹੋਣੇ ਸ਼ੁਰੂ ਹੋ ਜਾਂਦੇ। ਮੇਰੇ ਕੋਲ ਇੱਕ ਪੇਸ਼ੈਂਟ ਆਏ ਸੀਗੇ, ਉਹਨਾਂ ਦਾ ਕ੍ਰੈਟਿਨਿਨ 5.8 ਸੀਗਾ ਜਦੋਂ ਮੇਰੇ ਕੋਲ ਆਏ। ਸਿਰਫ ਇੱਕ ਮਹੀਨੇ ਦਵਾਈ ਦੇ ਵਿੱਚ ਹੀ ਉਹਨਾਂ ਦਾ 4.7 ਤੇ ਕ੍ਰੈਟਿਨਿਨ ਆ ਗਿਆ। ਤੇ ਬਟ ਉਹਨਾਂ ਦਾ ਪੀਐਸਏ ਬਾਰੇ ਵੀ ਇੱਕ ਤੁਹਾਨੂੰ ਦੱਸਦਾ। ਦੇਖੋ, ਜਿਹੜਾ ਵੀ ਪੇਸ਼ੈਂਟ ਨੂੰ ਪ੍ਰੋਸਟੇਟ ਦੀ ਦਿੱਕਤ ਹੁੰਦੀ ਹੈ, ਠੀਕ ਹੈ, ਉਹਨਾਂ ਨੂੰ ਇੱਕ ਪੀਐਸਏ ਟੈਸਟ ਜ਼ਰੂਰ ਕਰਵਾ ਲੈਣਾ ਚਾਹੀਦਾ।
ਪੀਐਸਏ ਟੈਸਟ ਉਹ ਕੀ ਹੁੰਦਾ ਜੀ?
ਪੀਐਸਏ ਹੁੰਦਾ ਪ੍ਰੋਸਟੇਟ ਸਪੈਸੀਫਿਕ ਐਂਟੀਜਨ, ਠੀਕ ਹੈ ਨਾ? ਇਹ ਹੁੰਦਾ to detect the prostate cancer, ਕਿਉਂਕਿ ਆਮ ਤੌਰ ਤੇ ਪੇਸ਼ੈਂਟ ਦਾ ਸਿਰਫ ਧਿਆਨ ਪ੍ਰੋਸਟੇਟ ਗਲੈਂਡਸ ਵੱਲ ਹੀ ਹੁੰਦਾ ਹੈਗਾ, ਐਨਲਾਰਜਮੈਂਟ ਆਫ ਪ੍ਰੋਸਟੇਟ। ਉਹਦਾ ਬੇਸ਼ੱਕ ਵੋਲੀਅਮ ਚਾਹੇ 20, 30, 40 ਤੱਕ ਹੋਵੇ, ਪਰ ਉਹਨੂੰ ਪੀਐਸਏ ਟੈਸਟ ਜ਼ਰੂਰ ਕਰਾ ਲੈਣਾ ਚਾਹੀਦਾ। ਕਈ ਵਾਰੀ ਹੁੰਦਾ ਪ੍ਰੋਸਟੇਟ ਗਲੈਂਡਸ ਇੰਨੀਆਂ ਨਹੀਂ ਵਧੀਆ ਹੁੰਦੀਆਂ, ਪਰ ਪੀਐਸਏ 30 ਤੱਕ, 35 ਤੱਕ ਪਹੁੰਚਿਆ ਹੁੰਦਾ ਹੈਗਾ।
ਫਿਰ ਉਹਦਾ ਕੀ ਨੁਕਸਾਨ ਹੁੰਦਾ ਜੀ?
ਉਹਦਾ ਦੇਖੋ, ਇਹਦੀ ਨਾਰਮਲ ਜਿਹੜੀ ਰੇਂਜ ਹੈਗੀ ਹੈ, it should be not more than 4। 4 ਤੋਂ ਉੱਪਰ ਹੋਵੇ ਤਾਂ ਅਲਾਰਮਿੰਗ ਹੋ ਜਾਂਦਾ ਹੈਗਾ ਤੇ 10 ਤੋਂ ਉੱਪਰ ਹੋ ਜਾਵੇ, it makes cancerous, ਠੀਕ ਹੈ ਨਾ? ਉਹਨੂੰ ਗ੍ਰੇਡ 1 ਦੇ ਵਿੱਚ ਲਾਉਂਦੇ ਆ ਤੇ ਇਹ ਵੱਧ ਕੇ 100, 200, 500 ਤੱਕ ਵੀ ਪੀਐਸਏ ਲੈਵਲ ਪਹੁੰਚ ਜਾਂਦਾ ਹੈ। ਜਿੰਨਾ ਜਿੰਨਾ ਇਹ ਵਧੀ ਜਾਏਗਾ, ਸਾਨੂੰ ਕੈਂਸਰ ਦੀ ਬਹੁਤ ਜ਼ਿਆਦਾ ਸੰਭਾਵਨਾ ਹੋ ਜਾਂਦੀ ਹੈਗੀ।
ਆ ਚੀਜ਼ ਦਿੱਤੀ ਹੋਈ ਹੈ ਜੀ ਪੀਐਸਏ ਵਾਲੀ?
ਹਾਂਜੀ, ਆ ਦੇਖੋ, ਪੀਐਸਏ ਲਈ ਬਲੱਡ ਟੈਸਟ ਦੱਸੇ ਹੋਏ ਨੇ to detect the prostate cancer. 7.5 ਤੋਂ ਉੱਪਰ ਹੋ ਗਿਆ ਤਾਂ ਵੀ ਇਹ ਡੇਂਜਰਸ ਗਿਣਿਆ ਜਾਂਦਾ ਹੈਗਾ, ਠੀਕ ਹੈ ਨਾ? ਆ ਦੇਖੋ, ਇਹ ਨਾਰਮਲ ਜਿਹੜੀ ਰੇਂਜ ਹੈਗੀ ਹੈ 40 ਤੋਂ ਲੈ ਕੇ 49 ਤੱਕ, ਜਿਹੜਾ 2.5 ਤੱਕ ਹੋਵੇ ਚਲੋ ਚੱਲ ਜਾਂਦਾ, ਇਸ ਤੋਂ ਉੱਪਰ ਨਹੀਂ ਹੋਣਾ ਚਾਹੀਦਾ। 50 ਤੋਂ 59 ਤੱਕ 3.5 ਤੱਕ, 60 ਤੋਂ 69 ਤੱਕ 4.5 ਤੱਕ ਔਰ 70 ਤੋਂ ਉੱਪਰ ਹੋਵੇ ਤਾਂ 6.5 ਤੱਕ। ਆਮ ਤੌਰ ਤੇ ਮੈਂ ਦੇਖਦਾ ਪੇਸ਼ੈਂਟਸ ਦੇ ਜਿਹੜਾ ਉਹ ਪ੍ਰੋਸਟੇਟ ਵਾਲੀ ਜ਼ਿਆਦਾ ਧਿਆਨ ਦਿੰਦੇ, ਆਪਰੇਸ਼ਨ ਵੀ ਕਰਾ ਲੈਂਦੇ, ਪਰ ਬਾਅਦ ਚੋਂ ਦੇਖਦੇ ਪੀਐਸਏ ਵਧਿਆ ਹੈਗਾ।
ਪਰ ਡਾਕਟਰ ਸਾਹਿਬ, ਇੱਕ ਹੋਰ ਚੀਜ਼ ਹੈਗੀ ਹੈ, ਸਾਨੂੰ ਕਿਵੇਂ ਪਤਾ ਲੱਗੇ ਜੀ ਕਿ ਜਿਹੜਾ ਸਾਡਾ ਪੀਐਸਏ ਵਾਲਾ ਤੁਸੀਂ ਕਹਿ ਰਹੇ ਹੋ ਵੀ ਕੈਂਸਰ ਦੀ ਸੰਭਾਵਨਾ ਹੈਗੀ, ਉਹ ਗ੍ਰੇਡ 1 ਤੇ ਹੈ, ਗ੍ਰੇਡ 2 ਤੇ ਹੈ, ਗ੍ਰੇਡ 3 ਤੇ ਹੈ? ਤੁਹਾਡੇ ਕੋਲ ਕਿਹੜੇ ਗ੍ਰੇਡ ਤੱਕ ਦਾ ਟ੍ਰੀਟਮੈਂਟ ਹੈਗਾ ਨੁਸਖਿਆਂ ਨਾਲ, ਤੁਹਾਡੇ ਫਾਰਮੂਲਿਆਂ ਨਾਲ?
ਦੇਖੋ, ਇਨੀਸ਼ੀਅਲੀ ਮੈਂ 35 40 ਤੱਕ ਵੀ ਪੀਐਸਏ ਠੀਕ ਕੀਤੇ ਪੇਸ਼ੈਂਟ ਦਾ।
35 40?
ਹਾਂਜੀ।
ਠੀਕ ਠੀਕ ਲਾ ਲਓ ਡਾਕਟਰ ਸਾਹਿਬ।
ਮੈਂ ਤੁਹਾਨੂੰ ਹੁਣੇ ਰਿਪੋਰਟਸ ਦਿਖਾਣਾ। ਮੇਰੇ ਕੋਲ ਪੇਸ਼ੈਂਟ ਹੁਣ ਪਿਛਲੇ ਮਹੀਨੇ ਪੇਸ਼ੈਂਟ ਆਇਆ ਸੀ, ਜਿਹਦੀ ਮੈਂ ਗੱਲ ਕੀਤੀ ਹੈਗੀ ਆ, ਉਹਦਾ 4.7 ਉਹਦਾ ਰਹਿ ਗਿਆ ਸੀ ਕ੍ਰੈਟਿਨਿਨ। ਔਰ ਆਹ ਦੇਖੋ, ਮੈਂ ਇੱਕ ਮਿੰਟ ਤੁਹਾਨੂੰ ਰਿਪੋਰਟ ਦਿਖਾ ਸਕਦਾ ਹੈਗਾ।
ਸੋ ਤੁਸੀਂ ਦੇਖੋ, ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਜਿਹੜੇ ਨੁਸਖੇ ਫਾਰਮੂਲੇ ਉਹਨਾਂ ਦੇ ਕੋਲ ਹੈਗੇ ਨੇ ਤੇ ਉਹਨਾਂ ਨਾਲ ਜਿਹੜਾ ਅਸੀਂ ਕਹਿ ਲਈਏ ਕਿ ਪੀਐਸਏ ਹੈ ਜਿਹੜਾ, ਉਹ ਬਿਲਕੁਲ ਹੀ ਘਟ ਗਿਆ ਹੈ ਔਰ ਬਿਲਕੁਲ ਹੀ ਇੱਕ ਨਾਰਮਲ ਰੇਂਜ ਦੇ ਵਿੱਚ ਆ ਗਿਆ ਹੈ। ਬੜਾ ਥੱਬੇ ਲਾਏ ਨੇ ਜੀ ਤੁਸੀਂ।
ਇਹ ਦੇਖੋ, ਪੇਸ਼ੈਂਟ ਦਾ ਰਿਕਾਰਡ 'ਚ ਹੁੰਦਾ ਜੀ। ਆਹ ਦੇਖੋ, ਮੈਂ ਤੁਹਾਨੂੰ ਦਿਖਾਵਾਂ।
ਅੱਛਾ ਜੀ, ਇਹਦੇ 'ਚ ਕੀ ਹੈ ਜੀ?
ਇਹਦੇ ਵਿੱਚ ਪੇਸ਼ੈਂਟ ਨੂੰ ਦੋ ਪ੍ਰੋਬਲਮ ਸੀਗੀਆਂ। ਇੱਕ ਉਹਨਾਂ ਦਾ ਰੀਨਲ ਫੇਲੀਅਰ ਸੀਗਾ। ਆਹ ਦੇਖੋ, ਮੈਂ ਮਾਰਕ ਕੀਤਾ ਹੋਇਆ, 23/6 ਨੂੰ ਮੇਰੇ ਤੋਂ ਦਵਾਈ ਲੈ ਕੇ ਗਏ ਨੇ।
ਅੱਛਾ ਜੀ, ਠੀਕ ਹੈ।
ਉਹਨਾਂ ਦਾ ਕ੍ਰੈਟਿਨਿਨ 5.7 ਸੀਗਾ, ਉਹਨਾਂ ਦਾ PSA 18.4 ਸੀਗਾ।
ਕੀ ਬਾਤ। ਅੱਛਾ, ਤੁਸੀਂ ਨਾਲ ਲਿਖਿਆ ਵੀ ਹੋਇਆ। ਤੁਸੀਂ ਦੇਖੋ, ਡਾਕਟਰ ਸਾਹਿਬ ਨੇ ਰਿਪੋਰਟ ਸਾਡੇ ਨਾਲ ਸਾਂਝੀ ਕੀਤੀ ਹੈ ਔਰ 23/6 ਨੂੰ ਉਹ ਮੈਡੀਸਨ ਲੈ ਕੇ ਗਏ ਨੇ।
ਹਾਂਜੀ ਹਾਂਜੀ,
ਉਸ ਵੇਲੇ ਉਹਨਾਂ ਦਾ ਜਿਹੜਾ ਕ੍ਰੀਟੀਨਾਈਨ 5.7 ਸੀ ਤੇ PSA 18, ਯਾਨੀ ਕਿ ਲਗਭਗ ਇਹ ਤਾਂ ਕੈਂਸਰ ਹੀ ਹੋ ਗਿਆ ਜੀ।
18.4। ਹਾਂਜੀ ਹਾਂਜੀ, ਤੇ ਨਾਲ ਇਹਨੂੰ ਕੈਥੇਟਰ ਲੱਗਿਆ ਹੋਇਆ ਸੀ।
ਓਕੇ,
ਪੇਸ਼ੈਂਟ ਦੇ ਅਟੈਂਡੈਂਟ ਨੂੰ ਪਤਾ ਹੈਗਾ ਵੀ ਇਹਨਾਂ ਨੂੰ ਇਹ ਦਿੱਕਤ ਹੋ ਗਈ ਹੈ। ਉਹ ਕਹਿੰਦੇ ਵੀ ਅਸੀਂ ਦੂਸਰੀ ਸਾਇੰਸ ਦੀ ਨਹੀਂ ਕਰਵਾਉਣਾ, ਕੀਮੋ ਰੇਡੀਓ ਨਹੀਂ ਕਰਵਾਉਣੀ ਹੈਗਾ, ਤੁਸੀਂ ਆਪਣਾ ਟ੍ਰੀਟਮੈਂਟ ਸ਼ੁਰੂ ਕਰੋ। ਆਹ ਦੇਖੋ, ਮੇਰੇ ਕੋਲ 22/7 ਨੂੰ ਉਹਨਾਂ ਨੇ ਦੁਬਾਰਾ ਇੱਕ ਮਹੀਨੇ, ਹਾਂ, ਆਹ ਦੇਖੋ, ਇਹਨਾਂ ਦਾ ਕ੍ਰੇਟਿਨਿਨ 4.8 ਆ ਗਿਆ।
ਇੱਕ ਮਹੀਨੇ ਬਾਅਦ।
ਠੀਕ ਹੈ, ਇੱਕ ਪੁਆਇੰਟ
ਕੀ ਬਾਤ ਹੈ। ਸੋ ਤੁਸੀਂ ਦੇਖੋ, ਕ੍ਰੀਟੀਨਾਈਨ 5.7 ਤੋਂ 4.8, ਇਹ ਤਾਂ ਬਹੁਤ ਵੱਡੀ ਚੀਜ਼ ਹੈ ਜੀ। ਫਿਰ ਇਹ ਕਿਹੜੇ ਨੁਸਖੇ ਨੇ ਜੀ ਤੁਹਾਡੇ ਕੋਲ?
ਵਿਦਆਊਟ ਹੈਵਿੰਗ। ਅੱਛਾ, PSA ਦੇਖੋ, ਮੈਂ ਤਾਂ ਖੁਦ ਇਸ ਚੀਜ਼ ਤੋਂ ਹੈਰਾਨ ਸੀ, 18.4 ਤੋਂ 1.35 ਤੇ ਆ ਗਿਆ ਜੀ, ਬਿਲਕੁਲ ਨਾਰਮਲ ਹੋ ਗਏ।
ਇਹ ਉਮਰ ਕਿੰਨੀ ਹੈ ਜੀ?
ਇਹਨਾਂ ਦੀ ਉਮਰ 70 ਸਾਲ।
ਮਤਲਬ 70 ਸਾਲ ਦੇ ਵਿੱਚ ਜਿਹੜਾ PSA normal ਮੰਨਿਆ ਜਾਂਦਾ ਹੈ 4, 4.5, 5, ਉਹ ਤੋਂ ਵੀ ਹੇਠਾਂ ਆ ਗਿਆ।
ਬਿਲਕੁਲ, ਉਹ ਤੋਂ ਵੀ 1.35 ਆ ਗਿਆ ਓਨਲੀ ਇਨ 1 ਮੰਥ। PSA ਦਾ ਤਾਂ ਮੇਰੇ ਕੋਲ ਇੰਨੇ ਜ਼ਿਆਦਾ ਪੇਸ਼ੈਂਟ ਠੀਕ ਹੋਏ, ਪਹਿਲੇ ਮਹੀਨੇ ਦੇ ਵਿੱਚ ਹੀ ਉਹਨਾਂ ਨੂੰ ਫਰਕ ਪਿਆ। ਦੇਖੋ, ਜਦੋਂ PSA control ਹੋਣਾ ਸ਼ੁਰੂ ਹੋ ਜਾਂਦਾ ਤੇ ਸਾਨੂੰ ਕੈਂਸਰ ਦੇ ਵੱਲੋਂ, ਪ੍ਰੋਸਟੇਟ ਦਾ ਤਾਂ ਮੈਂ ਇਲਾਜ ਆਲਰੇਡੀ ਕਰਦਾ ਹੀ ਹੈਗਾ।
ਠੀਕ ਹੈ,
ਅਸੀਂ ਵਿਦਆਊਟ ਡੂਇੰਗ ਸਰਜਰੀ ਉਹਨਾਂ ਦਾ ਪ੍ਰੋਸਟੇਟ ਦਾ ਸਾਈਜ਼ ਘਟਦਾ ਹੈਗਾ, ਐਜ਼ ਵੈਲ ਐਜ਼ ਯੂਰਿਨ ਦੀ ਆਊਟਪੁੱਟ ਉਹਨਾਂ ਦੀ ਠੀਕ ਹੁੰਦੀ ਹੈ, ਬਾਰ-ਬਾਰ ਜਾਣ ਦੀ ਯੂਰਿਨ ਦੀ ਸਮੱਸਿਆ ਤੋਂ ਆਰਾਮ ਮਿਲਦਾ ਤੇ PSA ਘਟਦਾ। ਮੈਂ ਹਰੇਕ ਪੇਸ਼ੈਂਟ ਨੂੰ ਇੱਕ ਰਿਕੁਐਸਟ ਕਰਦਾ ਵੀ ਜਦੋਂ ਵੀ ਤੁਹਾਨੂੰ ਪ੍ਰੋਸਟੇਟ ਦੀ ਸਮੱਸਿਆ, ਪਿਸ਼ਾਬ ਦੀ ਸਮੱਸਿਆ ਹੋਵੇ, ਦੋ ਚੀਜ਼ਾਂ ਜ਼ਰੂਰ ਕਰਵਾ ਲਿਓ। ਇੱਕ ਅਲਟਰਾਸਾਊਂਡ ਸਕੈਨ, ਜਿਹਨੂੰ ਕੀ ਕਹਿੰਦੇ ਹੈਗੇ ਆ USG, ਉਹ ਕਰਵਾ ਲਿਓ, KUB kidney ਤੇ ਯੂਰਿਨਰੀ ਬਲੈਡਰ ਦੀ, ਜਿਹਦੇ ਵਿੱਚ ਅਸੀਂ ਇਹ ਦੇਖਣਾ ਹੈਗਾ ਵੀ ਇਹਦਾ ਵੋਲੀਅਮ ਕਿੰਨਾ ਹੈਗਾ ਤੇ ਪੋਸਟ ਵੋਇਡ ਪਿਸ਼ਾਬ ਕਰਨ ਤੋਂ ਬਾਅਦ ਬਲੈਡਰ 'ਚ ਕਿੰਨਾ ਯੂਰਿਨ ਰਹਿੰਦਾ।
ਠੀਕ ਹੈ,
ਤੇ ਦੂਸਰਾ PSA ਦਾ ਬਲੱਡ ਟੈਸਟ ਜ਼ਰੂਰ ਕਰਵਾ ਲਓ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਮੈਂ ਦੇਖਿਆ ਵੀ ਬਹੁਤ ਲੋਕ ਪੇਸ਼ੈਂਟਸ ਦਾ ਇਹ ਵੱਧ ਰਿਹਾ ਹੈਗਾ। ਤੇ ਤੁਸੀਂ ਇਸ ਚੀਜ਼ ਤੋਂ ਹੈਰਾਨ ਰਹੋਗੇ ਵੀ ਜਿਹੜਾ ਪ੍ਰੋਸਟੇਟ ਗਲੈਂਡ ਦਾ ਕੈਂਸਰ ਹੈਗਾ, ਇਹ ਸੈਕੰਡ ਹਾਈਐਸਟ ਕੈਂਸਰ ਹੈਗਾ। ਨੰਬਰ 1 ਤੇ ਬ੍ਰੈਸਟ ਕੈਂਸਰ ਆਉਂਦਾ, ਨੰਬਰ 2 ਤੇ ਲੰਗਸ ਐਂਡ ਪ੍ਰੋਸਟੇਟ ਕੈਂਸਰ।
ਠੀਕ ਹੈ। ਅੱਛਾ, ਤੇ ਫਿਰ ਜਿਹੜਾ ਤੁਸੀਂ ਦਿਖਾਇਆ ਸਾਨੂੰ ਰਿਕਾਰਡ, ਤੁਸੀਂ ਕਾਇਮ ਕਰਕੇ ਰੱਖਿਆ ਹੋਇਆ ਇੱਥੇ, ਸੰਭਾਲ ਕੇ ਰੱਖਿਆ ਹੋਇਆ, ਤੇ ਫਿਰ ਕਿਹੜਾ ਨੁਸਖਾ ਫਾਰਮੂਲਾ ਜੀ ਤੁਹਾਡੇ ਕੋਲ, ਕਿਹੜਾ ਇਹ ਇਹਨਾਂ ਨਾਲ ਸੈੱਟ ਕੀਤਾ?
ਹਾਂਜੀ, ਇੱਕ ਤਾਂ ਦੇਖੋ ਆ ਇਹਦੇ ਲਈ ਇਹ ਯੂਰੇਥਰਲ ਸਟ੍ਰਿਕਚਰ ਨੂੰ ਐਜ਼ ਵੈਲ ਐਜ਼ ਪ੍ਰੋਸਟੇਟ ਨੂੰ ਇਹ ਨਾ ਬਹੁਤ ਹੈਲਪਫੁਲ ਹੈ ਇਹਦੇ 'ਚ।
ਸਰ, ਗੱਲ ਨਾ ਬਦਲੋ, ਸਾਨੂੰ ਤਾਂ ਦਿਖਾਓ ਕਿ ਤੁਹਾਡੇ ਕੋਲ ਕਿਹੜੇ ਨੁਸਖੇ ਨੇ।
ਹਾਂ, ਦੇਖੋ, ਸਾਡੇ ਕੋਲ ਅਸੀਂ ਇਹ
ਅਸੀਂ ਤਾਂ ਇਹ ਤਾਂ ਕਹਿ ਨਹੀਂ, ਪਹਿਲਾਂ ਤੁਹਾਡੇ ਲਈ ਨੁਸਖੇ ਦਿਖਾਓ ਸਾਨੂੰ ਨਾ ਕਿਹੜੇ।
ਇੱਕ ਤਾਂ ਨਾਲ ਇਹ ਨੁਸਖਾ ਤਾਂ ਮੈਂ ਹਰੇਕ ਨੂੰ ਦਿੰਨਾ ਹੀ ਹੈਗਾ, ਅਗਰ ਉਹ ਨਹੀਂ ਹਾਂਜੀ, ਬਾਕੀ ਇਹ ਨਾ
ਇਹ ਦਿੰਦੇ ਹੋ ਤੁਸੀਂ? ਤੁਹਾਡੇ ਇਹ ਬੜੀ ਕਾਲੀ ਕਾਲੀ ਜੀ ਰੱਖੀ ਹੋਈ ਹੈ ਜੀ ਮੈਡੀਸਿਨ ਇਹ।
ਇਹ ਜੀ ਇਹ ਜਰਮਨ ਦੀ ਸਾਇੰਸ ਹੈਗੀ ਹੈ, ਇਹਨੂੰ ਕਹਿੰਦੇ ਸਪੈਜਰਿਕ ਸਾਇੰਸ।
ਇਹ ਤੁਸੀਂ ਇਸ ਤਰ੍ਹਾਂ ਦੇ ਅਰਕ ਬਣਾ ਕੇ ਰੱਖੇ ਹੈ?
ਹਾਂਜੀ, ਇਹ ਉੱਥੋਂ ਆਪਣਾ ਅਸੀਂ ਉੱਥੋਂ ਮੰਗਵਾਈ ਦੀਆਂ ਦਵਾਈਆਂ।
ਅੱਛਾ, ਜਰਮਨ ਤੋਂ।
ਹਾਂਜੀ, ਉਹ ਦੁਬਾਰਾ ਅਸੀਂ ਫਿਰ ਇਹਨੂੰ ਰੀਡਿਲਿਊਟ ਕਰਕੇ ਡਿਫਰੈਂਟ ਟਾਈਪ ਦੀਆਂ ਅਲੱਗ-ਅਲੱਗ ਫਾਰਮੂਲੇਸ਼ਨ ਬਣਾਈਆਂ, ਜਿਹਦੇ ਵਿੱਚੋਂ I got very good result.
ਤੇ ਫਿਰ ਇਹ ਕਿਵੇਂ ਯੂਜ਼ ਕਰਨੀ ਹੈ?
ਇਹਨਾਂ ਦਾ ਇਹ ਦੇਖੋ, ਪਾਣੀ ਦਾ ਗਲਾਸ ਲੈ ਕੇ ਇਹਦੇ 'ਚ ਓਨਲੀ 10 ਡ੍ਰੌਪ ਪਾ ਕੇ, ਪੇਸ਼ੈਂਟ ਟੂ ਪੇਸ਼ੈਂਟ ਵੇਰੀਜ਼ ਕਰਦਾ ਵੀ ਉਹਨੂੰ ਕੀ ਸਮੱਸਿਆ ਹੈਗੀ ਹੈ। ਕੋਈ ਬਹੁਤ ਜ਼ਿਆਦਾ ਕੋਈ ਗੋਲੀਆਂ ਕੈਪਸੂਲ ਨਹੀਂ ਖਾਣੇ ਹੈਗੇ, ਠੀਕ ਹੈ ਨਾ? ਇਸ ਤਰ੍ਹਾਂ 1, 2, 3, 4, ਹਾਂ।
ਬਸ ਇੰਨੇ ਕੁ ਨਾਲ ਹੀ ਕੰਮ ਚੱਲ ਗਿਆ।
ਇਹ ਸ਼ੇਕ ਕਰਕੇ।
ਤੁਸੀਂ ਵੀ ਪੀ ਲਿਆ ਜੀ?
ਇਹ ਚੀਜ਼, ਇਹ ਦਵਾਈਆਂ ਦਾ there is no side effect of these medicine, ਠੀਕ ਹੈ ਨਾ? ਅਸੀਂ ਇਹਨਾਂ ਨੂੰ ਵਿੱਚ ਵਿੱਚ ਪੀਂਦੇ ਰਵਾਂਗੇ, ਸਾਨੂੰ ਇਸ ਸਮੱਸਿਆ ਦੇ ਕੋਈ ਰੂਬਰੂ ਨਹੀਂ ਹੋਣਾ।
ਜਿਹਨਾਂ ਨੂੰ ਡਰ ਹੈਗਾ ਵੀ ਸਾਡੇ ਖਾਨਦਾਨ ਦੇ ਵਿੱਚੋਂ ਪਿਸ਼ਾਬ ਨਾਲ ਸੰਬੰਧਿਤ ਰੋਗ ਬੜੇ ਨੇ, ਉਹ ਪ੍ਰੀਕਾਸ਼ਨਰੀ ਤੌਰ ਤੇ ਤੁਹਾਡੇ ਕੋਲੋਂ ਲੈ ਸਕਦਾ?
ਦੇਖੋ, 50 ਤੋਂ ਬਾਅਦ ਪ੍ਰੋਸਟੇਟ ਦੀ ਮੈਕਸਿਮਮ ਪਰਸਨ ਨੂੰ ਸਮੱਸਿਆ ਆਂਦੀ ਹੈਗੀ ਹੈ, ਠੀਕ ਹੈ ਨਾ? ਜਿਹੜਾ ਇੱਕ healthy ਹੈਗਾ ਪਰਸਨ, ਵਾਕਿੰਗ ਕਰਦਾ, ਐਕਸਰਸਾਈਜ਼ ਕਰਦਾ, ਉਦੋਂ ਤਾਂ ਬਚਾਅ ਹੋ ਜਾਂਦਾ ਹੈਗਾ। ਜਿਹਦਾ ਸਿਟਿੰਗ ਜੌਬ ਜ਼ਿਆਦਾ ਹੈਗਾ ਜਾਂ ਜਿਹਨੂੰ ਕਹੋ ਵੀ ਪ੍ਰੋਟੀਨ ਦੀਆਂ ਚੀਜ਼ਾਂ, ਫੈਟ ਦੀਆਂ ਚੀਜ਼ਾਂ ਜ਼ਿਆਦਾ ਖਾ ਰਿਹਾ, ਉਹਨੂੰ ਪ੍ਰੋਸਟੇਟ ਦੀ ਸਮੱਸਿਆ ਆਣੀ ਹੀ ਆਣੀ ਹੈਗੀ ਹੈ। ਫਿਰ ਅਸੀਂ ਲੋਕ ਉਹਨੂੰ ਇਗਨੋਰ ਕਰਦੇ ਹੈਗੇ, ਜਿਹਦੇ ਲਈ ਮੈਂ ਕੁਝ ਹਰੇਕ interview ਦੇ ਵਿੱਚ ਕੁਝ ਫਾਰਮੂਲੇਸ਼ਨ ਦੱਸੀਆਂ। ਆ ਵੀ ਇੱਕ ਬਹੁਤ ਅੱਛੀ ਫਾਰਮੂਲੇਸ਼ਨ ਹੈ, ਜਿਹਦੇ ਵਿੱਚ ਅਸੀਂ ਇਹ ਔਲੇ ਦਾ ਰਸ ਕੱਢ ਲੈਣਾ ਹੈਗਾ। ਆ ਦੇਖੋ।
ਅੱਛਾ ਜੀ, ਇਹ ਕੀ ਹੈ? ਅੱਛਾ, ਇਹ ਔਲੇ ਦਾ ਰਸ ਕੱਢਿਆ ਹੋਇਆ।
ਹਾਂਜੀ, ਠੀਕ ਹੈ। ਇਹਦੇ ਵਿੱਚ
ਤੁਸੀਂ ਕਹਿ ਰਹੇ ਸੀ ਕਿ ਆਨਲਾਈਨ ਹੀ ਦੱਸਾਂਗੇ ਤੁਹਾਨੂੰ ਕੀ ਨੁਸਖਾ ਬਣਾਇਆ।
ਹਾਂਜੀ, ਇਹਦੇ ਵਿੱਚ ਅਸੀਂ ਅੱਧਾ ਚਮਚ
ਇਹ ਤਾਂ ਐਂ ਲੱਗਦਾ ਜਿਵੇਂ ਜਿਵੇਂ ਲੱਸੀ ਹੁੰਦੀ ਹੈ ਜੀ।
ਹਾਂਜੀ, ਆਹ ਦੇਖੋ, ਇਹ ਬਿਲਕੁਲ ਪਿਓਰ, ਆਪ ਕੱਢੋ ਤਾਂ ਜ਼ਿਆਦਾ ਵਧੀਆ ਹੈਗਾ, ਠੀਕ ਹੈ ਨਾ? 2 ਕੁ ਚਮਚੇ ਲੈਣੇ, ਬਹੁਤ ਜ਼ਿਆਦਾ ਨਹੀਂ।
ਔਲੇ ਦੇ ਰਸ।
ਹਾਂਜੀ, ਤਕਰੀਬਨ 5 ਤੋਂ 10 ml ਲੈ ਲਓ। ਇਹਦੇ 'ਚ ਅੱਧਾ ਚਮਚ ਅਸੀਂ ਇਸ ਚੀਜ਼ ਦਾ ਪਾਣਾ। ਇਹ ਕੀ ਚੀਜ਼ ਹੈ? ਸੋਡੀਅਮ ਬਾਈਕਾਰਬੋਨੇਟ, ਮਿੱਠਾ ਸੋਡਾ।
ਅੱਛਾ, ਤੁਸੀਂ ਮੈਨੂੰ ਤਾਂ ਉਲਝਾ ਰੱਖਿਆ ਸੀ ਵੀ ਮੈਂ ਸੋਚ ਰਿਹਾ ਸੀ ਵੀ ਪਤਾ ਨਹੀਂ ਕਿਹੜਾ ਨੁਸਖਾ ਫਾਰਮੂਲਾ। ਇਹ ਤਾਂ ਆਪਣਾ ਮਤਲਬ ਖਾਣ ਵਾਲਾ ਜਿਹੜਾ ਮਿੱਠਾ ਸੋਡਾ ਜੀ।
ਇਹ ਅਣਗਿਣਤ ਬਿਮਾਰੀਆਂ 'ਚ ਕੰਮ ਕਰਦਾ ਹੈਗਾ।
ਮਿੱਠਾ ਸੋਡਾ।
ਜੀ, ਇਹ ਬੋਡੀ ਇਹ ਦੇਖੋ, ਕੈਂਸਰ ਦੇ ਪੇਸ਼ੈਂਟ ਨੂੰ ਈਵਨ ਮੈਂ ਕੈਂਸਰ ਦੀ ਦਵਾਈ ਦਿੰਦਾ, ਨਾਲ ਇਹਨੂੰ ਦੋ ਟਾਈਮ ਹਰੇਕ ਪੇਸ਼ੈਂਟ ਨੂੰ ਸ਼ੁਰੂ ਕਰਦਾ ਹੈਗਾ।
ਜਿਵੇਂ ਕਿ ਜੀ?
ਜਦੋਂ ਤੁਹਾਡੀ ਬਾਡੀ ਐਲਕਲਾਈਨ ਰਹੇਗੀ, ਤੁਹਾਨੂੰ ਕਦੇ ਕੋਈ ਬਿਮਾਰੀ ਨਹੀਂ ਲੱਗ ਸਕਦੀ ਵੱਡੀ ਬਿਮਾਰੀ। ਤੁਹਾਡਾ pH it should be not less than 7.4। ਉਸ ਤੋਂ ਥੱਲੇ ਹੋਊਗਾ, ਤੁਹਾਨੂੰ ਡਿਜ਼ੀਜ਼ ਲੱਗਣੀ ਸ਼ੁਰੂ ਹੋਣੀ, ਗੈਸਟ੍ਰਾਈਟਸ ਹੋ ਜਾਂਦੀ। ਅੱਜ ਦਾ ਹਰ ਚੌਥਾ ਪਰਸਨ ਗੈਸ ਦਾ ਕੈਪਸੂਲ DSR ਵਗੈਰਾ ਖਾ ਰਿਹਾ ਹੈਗਾ। ਇਹ ਤੁਸੀਂ ਸ਼ੁਰੂ ਕਰ ਦਿਓ, ਕਦੇ ਤੁਹਾਨੂੰ ਗੈਸ ਦੇ ਕੈਪਸੂਲ ਦੀ ਲੋੜ ਨਹੀਂ ਪਏਗੀ। ਕੋਈ ਤੁਹਾਡਾ ਪੇਟ ਫੁੱਲਿਆ ਰਹਿੰਦਾ, ਕਨਸਟੀਪੇਸ਼ਨ ਰਹਿੰਦੀ ਹੈ, ਸਾਰੀਆਂ ਸਮੱਸਿਆ ਤੋਂ ਆਰਾਮ ਹੈ। ਤੇ ਜਿਹੜੀ ਪਿਸ਼ਾਬ ਦੀ ਸਮੱਸਿਆ ਐਜ਼ ਵੈਲ ਐਜ਼ ਯੂਰੇਥਰਲ ਸਟ੍ਰਿਕਚਰ ਨੂੰ ਵੀ ਇਹ ਰਿਮੂਵ ਕਰਦਾ ਹੈਗਾ।
ਇਹ ਜਿਹੜਾ ਤੁਹਾਡਾ ਨੁਸਖਾ ਹੈਗਾ ਔਲੇ ਦੇ ਰਸ ਵਾਲਾ ਤੇ ਮਿੱਠੇ ਸੋਡੇ ਵਾਲਾ, ਪਿਸ਼ਾਬ ਦੀਆਂ ਕਿਹੜੀਆਂ ਦਿੱਕਤਾਂ ਦੂਰ ਕਰੇਗਾ ਜਾਂ ਪਿਸ਼ਾਬ ਨਾਲ ਸੰਬੰਧਿਤ ਕਿਹੜੀਆਂ ਦਿੱਕਤਾਂ ਇਹਦੇ ਨਾਲ ਦੂਰ ਹੋ ਸਕਦੀਆਂ ਨੇ?
ਦੇਖੋ, ਇਹਦੇ ਨਾਲ ਇੱਕ ਤਾਂ ਪਿਸ਼ਾਬ ਜਿਹੜਾ ਬਾਰ-ਬਾਰ ਜਾਣਾ ਪੈਂਦਾ, ਉਹਦੇ ਵਿੱਚ ਕਾਫੀ ਆਰਾਮ ਮਿਲਦਾ ਹੈਗਾ।
ਠੀਕ ਹੈ, ਇੱਕ ਹੋ ਗਿਆ ਜੀ।
ਹਾਂ, ਦੂਸਰਾ ਯੂਰੇਥਰਲ ਸਟ੍ਰਿਕਚਰ, ਪਿਸ਼ਾਬ ਦੇ ਰਸਤੇ ਜਿਹੜੀ ਰੁਕਾਵਟ ਹੈ ਉਹਨੂੰ ਵੀ ਓਪਨ ਕਰਦਾ ਹੈਗਾ।
ਦੋ ਹੋ ਗਏ,
ਨੰਬਰ 3 ਤੇ ਅਗਰ PSA ਕਿਸੇ ਦਾ ਜ਼ਿਆਦਾ ਹੈ, ਉਹਨੂੰ ਕੈਂਸਰਸ ਹੋਣ ਤੋਂ ਵੀ ਰੋਕਦਾ ਹੈਗਾ।
ਤਿੰਨ ਹੋ ਗਏ।
ਉਹ ਇਵਨ ਬੋਡੀ ਦੇ ਵਿੱਚ ਹਰੇਕ ਤਰ੍ਹਾਂ ਦੇ ਕਿਸੇ ਵੀ ਤਰ੍ਹਾਂ ਦੀ ਕੋਈ ਬਿਮਾਰੀ ਹੈਗੀ, ਜਿੱਦਾਂ ਕੈਂਸਰ ਹੋ ਗਿਆ, ਲਾਈਕ that, ਇੱਦਾਂ ਬਿਮਾਰੀਆਂ ਨੂੰ ਹੋਣ ਤੋਂ ਇਹ ਬਚਾਉਂਦਾ ਹੈਗਾ।
ਮਤਲਬ ਕੁੱਲ ਮਿਲਾ ਕੇ ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਜਿਹੜਾ ਮਿੱਠਾ ਸੋਡਾ ਹੈ ਔਰ ਜਿਹੜਾ ਇਹ ਰਸ ਹੈਗਾ ਔਲੇ ਦਾ, ਅੰਦਰ ਤੁਹਾਡੇ ਪੰਪ ਲਾ ਦੇਗਾ ਸਮਰਸੀਬਲ, ਜਿਵੇਂ ਮੋਟਰ ਬਾਹਰ ਪਾਣੀ ਸੁੱਟਦੀ ਹੈ, ਇਸ ਤਰੀਕੇ ਨਾਲ ਇਹ ਪੰਪ ਲੱਗ ਜਾਏਗਾ।
ਬਿਲਕੁਲ, ਹਾਂ, ਯੂਰਿਨ ਦਾ ਫਲੋ ਵੀ ਅੱਛਾ ਕਰਦਾ ਹੈ, ਐਜ਼ ਵੈਲ ਐਜ਼ ਜਿਹੜੀ ਰੁਕਾਵਟਾਂ ਅੰਦਰ ਹੋ ਰਹੀਆਂ, ਆਪਣਾ ਕੋਈ ਪਸ ਸੈੱਲ ਦੀ ਫਾਰਮੇਸ਼ਨ ਹੋ ਰਹੀ ਹੈ, ਉਹ ਸਾਰੀਆਂ ਚੀਜ਼ਾਂ 'ਚ ਇਹ ਬਹੁਤ ਹੈਲਪਫੁਲ ਆ। ਦੇਖੋ ਇਸ ਤਰ੍ਹਾਂ ਇਹਨੂੰ ਜਦੋਂ ਇਹਦੇ ਵਿੱਚ ਮਿਲਾਉਣਾ ਨਾ, ਆਹ ਦੇਖੋ ਕਿੰਨਾ ਵਧੀਆ।
ਇਹ ਤਾਂ ਉਬਲ ਗਿਆ ਜੀ।
ਹਾਂ, ਇਹ ਬਬਲੀ ਹੋ ਗਿਆ ਹੈਗਾ, ਠੀਕ ਹੈ ਨਾ।
ਹਾਂਜੀ, ਮਤਲਬ ਬਬਲੀ ਬਬਲੀ ਪੀ ਲੈਣਾ ਇਹਨੂੰ।
ਹਾਂ, ਇਹਨੂੰ ਉਹਦੇ ਵਿੱਚ ਚਾਹੇ ਗਲਾਸ ਦੇ ਵਿੱਚ ਪਾ ਕੇ ਡਾਇਰੈਕਟ ਪਾਣੀ ਪਾ ਕੇ ਇਹਨੂੰ ਪੀਓ।
ਠੀਕ ਹੈ, ਓਕੇ, ਕੀ ਬਾਤ ਹੈ, ਕੀ ਬਾਤ ਹੈ। ਸੋ ਦੇਖੋ ਤੁਸੀਂ ਨੁਸਖਾ ਫਾਰਮੂਲਾ ਬੜਾ ਬਿਹਤਰੀਨ ਡਾਕਟਰ ਸਾਹਿਬ ਨੇ ਦਿੱਤਾ ਵਾ ਅੱਜ। ਇਹ ਤਾਂ ਜੀ ਐਵੇਂ ਹੋ ਗਿਆ ਜਿਵੇਂ ਇਨੋ ਉਬਲਦੀ ਹੁੰਦੀ ਹੈ ਜੀ।
ਇਹਨੂੰ ਵੀ ਇਹ ਵੀ ਇਹੀ ਹੁੰਦਾ ਜੀ, ਉਹਦੇ 'ਚ ਬਸ ਥੋੜ੍ਹਾ ਜਿਹਾ ਉਹਨੂੰ ਮਾਰਕੀਟਿੰਗ ਲਈ ਉਹਦੇ ਵਿੱਚ ਐਸੈਂਸ ਨਿੰਬੂ ਵਗੈਰਾ ਦਾ ਪਾਇਆ ਹੁੰਦਾ ਹੈਗਾ। ਆਹ ਦੇਖੋ, ਇਸ ਤਰ੍ਹਾਂ ਜਿਹੜਾ ਵੀ ਬੰਦਾ ਇਸ ਨੂੰ ਡੇਲੀ ਪੀਂਦਾ ਰਹੇਗਾ, ਉਹਨੂੰ ਗੈਸ ਨਾਲ ਰਿਲੇਟਡ ਪ੍ਰੋਬਲਮ, ਯੂਰਿਨ ਨਾਲ ਰਿਲੇਟਡ ਪ੍ਰੋਬਲਮ ਔਰ ਕੈਂਸਰ ਦੇ ਬਚਾਅ ਦੇ ਵਿੱਚ ਇਹ ਬਹੁਤ ਸਹਾਇਕ ਹੈਗਾ।
ਅੱਛਾ ਡਾਕਟਰ ਸਾਹਿਬ, ਇਹ ਤਾਂ ਰਹੀ ਤੁਹਾਡੇ ਨੁਸਖੇ ਦੀ ਗੱਲ, ਤੁਸੀਂ ਮਿੱਠੇ ਸੋਡੇ ਵਾਲਾ ਤੇ ਔਲੇ ਵਾਲਾ ਨੁਸਖਾ ਦਿੱਤਾ ਹੈਗਾ, ਤੇ ਕੋਈ ਐਕਸਰਸਾਈਜ਼ ਵੀ ਹੈਗੀ ਹੈ? ਤੁਸੀਂ ਇੱਕ ਨੂੰ ਜਿਹੜੇ ਸਾਡੇ ਵੀਰ ਆਏ ਸੀ ਉਹਨੂੰ ਤੁਸੀਂ ਐਕਸਰਸਾਈਜ਼ ਦੱਸੀ ਸੀ, ਉਹ ਕਹਿੰਦਾ ਜੀ ਮੈਨੂੰ ਐਕਸਰਸਾਈਜ਼ ਨਾਲ ਹੀ 50% ਮੈਂ ਤਾਂ ਠੀਕ ਹੋ ਗਿਆ।
ਹਾਂਜੀ ਹਾਂਜੀ, ਦੇਖੋ ਉਹ ਦੋ ਤਿੰਨ ਤਾਂ ਐਕਸਰਸਾਈਜ਼ਾਂ ਹੁੰਦੀਆਂ।
ਕਿਹੜੀ ਐਕਸਰਸਾਈਜ਼ ਹੈ ਜੀ ਉਹ?
ਇੱਕ ਤਾਂ ਕੀਗਲ ਐਕਸਰਸਾਈਜ਼ ਦੱਸੀ ਮੈਂ।
ਉਹ ਕੀ ਹੁੰਦਾ ਜੀ?
ਕੀਗਲ ਐਕਸਰਸਾਈਜ਼ ਜਿੱਦਾਂ ਆਪਣਾ ਲੈਟਰਿਨ ਵਾਲਾ ਰਸਤਾ ਹੈਗਾ ਨਾ, ਇਹਨੂੰ ਯੋਗਾ ਭਾਸ਼ਾ 'ਚ ਮੂਲ ਬੰਦ ਕਹਿੰਦੇ ਲਾਣਾ।
ਹਾਂਜੀ, ਠੀਕ ਹੈ ਜੀ,
ਉਹਨੂੰ ਇੱਦਾਂ ਘੁੱਟਣਾ ਅਤੇ ਰੋਕ ਕੇ ਰੱਖਣਾ ਜਿੰਨੀ ਦੇਰ ਤੁਸੀਂ ਹੋਲਡ ਕਰ ਸਕਦੇ ਹੋ। ਜਦੋਂ ਥੱਕ ਕੇ ਛੱਡ ਦਿਓ, ਫਿਰ ਘੁੱਟਣਾ, ਹੋਲਡ ਕਰਕੇ ਰੱਖਣਾ, ਛੱਡ ਦਿਓ। 10 ਵਾਰੀ ਤਾਂ ਇੱਦਾਂ ਕਰਨਾ।
ਠੀਕ ਹੈ,
ਉਸ ਤੋਂ ਬਾਅਦ 20-20 ਦੇ ਤਿੰਨ ਸੈੱਟ ਤੇਜ਼ ਤੇਜ਼ ਲਾਣੇ, ਜਿੱਦਾਂ ਘੁੱਟਣਾ ਛੱਡਣਾ, ਘੁੱਟਣਾ ਛੱਡਣਾ, ਘੁੱਟਣਾ ਛੱਡਣਾ।
ਠੀਕ ਹੈ।
ਇਹ ਇੱਕ ਨੰਬਰ 'ਤੇ ਹੈ।
ਕੀ ਹੋਊਗਾ ਜੀ ਉਹਦੇ ਨਾਲ?
ਉਹਦੇ ਨਾਲ ਤੁਹਾਡੇ ਪੈਲਵਿਕ ਫਲੋਰ ਸਟਰੋਂਗ ਹੁੰਦਾ, ਤੁਹਾਡੀ ਕੰਟਰੋਲਿੰਗ ਪਾਵਰ ਵੱਧਦੀ ਹੈਗੀ। USA army ਦੇ ਵਿੱਚ ਇਹ ਸਿਖਾਇਆ ਜਾਂਦਾ ਵੀ ਤੁਸੀਂ ਮੋਰਚੇ 'ਤੇ ਬੈਠੇ ਹੋ, 12-13 ਘੰਟੇ ਬੈਠੇ ਹੋ, ਤੁਹਾਨੂੰ ਯੂਰਿਨ ਅਤੇ ਸਟੂਲ 'ਤੇ ਕੰਟਰੋਲ ਹੋਣਾ ਚਾਹੀਦਾ ਹੈਗਾ। ਜਦੋਂ ਸਾਡਾ ਪੈਲਵਿਕ ਫਲੋਰ ਸਟਰੋਂਗ ਹੋ ਗਿਆ ਤਾਂ ਸਾਨੂੰ ਇਹ ਚੀਜ਼ਾਂ ਤੋਂ ਕਾਫੀ ਆਰਾਮ ਮਿਲਦਾ ਹੈਗਾ। ਦੂਜੀ ਐਕਸਰਸਾਈਜ਼ ਹੁੰਦੀ ਹੈ ਕਪਾਲਭਾਤੀ। ਜਿੱਦਾਂ ਦੇਖੋ, ਆਹ ਦੇਖੋ ਪੇਟ ਇੱਦਾਂ,
ਠੀਕ ਹੈ ਜੀ,
ਇਸ ਜਗ੍ਹਾ 'ਤੇ ਸਾਡਾ ਬਲੈਡਰ ਹੈ। ਬਲੈਡਰ ਇੱਕ ਮਸਕੂਲਰ ਬਾਡੀ ਹੈ, ਜਿਹਨੂੰ ਕਿ ਮਸਲਸ ਇਹਦੇ ਇਨਕਰੀਜ਼, ਇਹਦੇ ਪਾਵਰਫੁੱਲ ਹੁੰਦੇ ਹੈਗੇ ਆ।
ਠੀਕ ਹੈ ਜੀ,
ਤੀਜੀ ਇੱਕ ਐਕਸਰਸਾਈਜ਼ ਹੁੰਦੀ ਥੱਲੇ ਬੈਠ ਕੇ ਕਰਨੀ, ਬਟਰਫਲਾਈ। ਜਿੱਦਾਂ ਪੈਰ ਇੱਦਾਂ ਜੋੜ ਲੈਣੇ, ਗੋਡੇ ਉੱਪਰ ਨੂੰ ਖੜ੍ਹੇ ਹੋ ਗਏ, ਉਹਨਾਂ ਨੂੰ ਉੱਪਰ ਥੱਲੇ ਕਰਨਾ ਹੈਗਾ, ਠੀਕ ਹੈ। ਤਿੰਨ ਤਾਂ ਐਕਸਰਸਾਈਜ਼ ਆ।
ਪਰ ਇੱਕ ਹੋਰ ਗੱਲ ਹੈਗੀ ਹੈ ਡਾਕਟਰ ਸਾਹਿਬ, ਬਹੁਤ ਲੋਕਾਂ ਨੂੰ ਕੋਈ ਪ੍ਰੋਬਲਮ ਨਹੀਂ ਹੈ, ਉਹਨਾਂ ਨੂੰ ਪਿਸ਼ਾਬ ਵੀ ਬਹੁਤ ਫਲੋ 'ਚ ਆਉਂਦਾ ਹੈ, ਉਹਨਾਂ ਨੂੰ ਕਦੇ ਲੱਗ ਕੇ ਨਹੀਂ ਪਿਸ਼ਾਬ ਆਇਆ, ਨਾ ਉਹਨਾਂ ਦੇ ਕਦੇ ਪਿਸ਼ਾਬ ਵਾਲੀ ਨਾਲੀ ਲੱਗੀ ਹੈ, ਨਾ ਉਹਨਾਂ ਨੂੰ ਕਦੇ ਹੋਰ ਕੋਈ ਦਿੱਕਤ ਲੱਗੀ ਹੈ। ਲੇਕਿਨ ਇੱਕ ਦਿੱਕਤ ਬੜੀ ਹੈ, ਉਹ ਪਿਸ਼ਾਬ ਕਰਕੇ ਹਟ ਜਾਂਦੇ ਨੇ ਤੇ ਉਸ ਤੋਂ ਬਾਅਦ ਦੇਖਦੇ ਨੇ ਤਾਂ ਅੰਡਰਵੇਅਰ ਜਾਂ ਤਾਂ ਗਿੱਲੀ ਹੋਈ ਹੁੰਦੀ ਹੈ ਜਾਂ ਕਈ ਵਾਰ ਪਜਾਮਾ ਜਾਂ ਪੈਂਟ ਦੇ ਵਿੱਚ ਤੁਪਕੇ ਲੱਗੇ ਹੁੰਦੇ ਨੇ ਪਿਸ਼ਾਬ ਦੇ। ਉਹਦਾ ਕੋਈ ਹੱਲ ਹੈ? ਤਾਂ ਉਹਦੀ ਕੋਈ ਐਕਸਰਸਾਈਜ਼ ਤੁਹਾਡੇ ਕੋਲ ਹੈ?
ਹਾਂਜੀ, ਉਹਦੇ ਲਈ ਵੀ ਬਹੁਤ ਵਧੀਆ ਆਪਣਾ ਇੱਕ ਐਕਸਰਸਾਈਜ਼ ਹੈ, ਲਓ ਮੈਂ ਤੁਹਾਨੂੰ ਦੱਸਾਂ। ਹਾਂਜੀ।
ਐਕਸਰਸਾਈਜ਼ ਵੀ ਦੱਸਣ ਵਾਲੇ ਹੋ। ਸੋ ਤੁਸੀਂ ਦੇਖੋ ਡਾਕਟਰ ਸਾਹਿਬ, ਇੱਕ ਐਕਸਰਸਾਈਜ਼ ਹੈਗੀ ਹੈ ਜਿਹੜੀ ਜਿਨ੍ਹਾਂ ਨੂੰ ਪਿਸ਼ਾਬ ਆਉਣ ਤੋਂ ਬਾਅਦ ਦੋ ਤਿੰਨ ਤੁਪਕੇ ਜਿਹੜੇ ਰਹਿ ਜਾਂਦੇ ਨੇ, ਕੀ ਐਕਸਰਸਾਈਜ਼ ਹੈਗੀ ਹੈ ਜੀ?
ਦੇਖੋ, ਇੱਕ ਤਾਂ ਕੋਸ਼ਿਸ਼ ਕਰਨੀ ਵੀ ਅਗਰ ਤੁਸੀਂ ਬੈਠ ਕੇ ਯੂਰਿਨ ਕਰੋਗੇ ਨਾ, ਹਾਂਜੀ, ਤੁਹਾਡਾ ਬਲੈਡਰ ਪੂਰੀ ਤਰ੍ਹਾਂ ਖਾਲੀ ਹੋਵੇਗਾ। ਸਹੀ ਐਕਚੁਅਲੀ ਯੂਰਿਨ ਕਰਨ ਦੀ ਪੋਜੀਸ਼ਨ ਇਹ ਹੈਗੀ ਹੈ, ਇੱਕ ਪੈਰ ਨੂੰ ਅਸੀਂ ਇਸ ਤਰ੍ਹਾਂ ਰੱਖ ਲੈਣਾ ਤੇ ਦੂਸਰਾ ਇਸ ਤਰ੍ਹਾਂ, ਇਸ ਤਰ੍ਹਾਂ ਕਰਕੇ ਆਪਾਂ ਯੂਰਿਨ ਤੁਸੀਂ ਪਾਸ ਕਰੋਗੇ, ਤੁਹਾਡਾ ਬਲੈਡਰ ਪੂਰੀ ਤਰ੍ਹਾਂ ਖਾਲੀ ਹੁੰਦਾ ਹੈਗਾ, ਕਿਉਂਕਿ ਉੱਪਰੋਂ ਸਾਡਾ ਪ੍ਰੈਸ਼ਰ ਬਣ ਰਿਹਾ ਹੈਗਾ। ਜਦੋਂ ਆਪਾਂ ਖੜੇ ਹੋ ਕੇ ਯੂਰਿਨ ਪਾਸ ਕਰਦੇ ਹਾਂ, ਸਾਡਾ ਪ੍ਰੈਸ਼ਰ ਨਹੀਂ ਬਣਦਾ। ਇਹਦੇ ਨਾਲ ਜੋ ਕਰੋਗੇ, ਉਸ ਤੋਂ ਬਾਅਦ ਜਦੋਂ ਯੂਰਿਨ ਕੰਪਲੀਟ ਕਰ ਲੈਣਾ, ਉਸ ਤੋਂ ਬਾਅਦ ਤੁਸੀਂ ਤਿੰਨ ਤੋਂ ਚਾਰ ਝਟਕੇ ਇਦਾਂ ਦੇਣੇ ਹੈਗੇ ਆ ਪੈਰਾਂ ਦੇ ਅੱਡੀਆਂ ਨੂੰ ਉੱਪਰ ਕਰਕੇ। ਆ ਦੇਖੋ, 1, 2, 3, 4। ਤੁਸੀਂ ਨੋਟ ਕਰਿਓ, ਉਸ ਤੋਂ ਬਾਅਦ ਵੀ ਤੁਹਾਨੂੰ 10-15 ml urine ਆਏਗਾ। ਇਹ ਉਹ ਯੂਰਿਨ ਹੈ ਜਿਹੜਾ ਤੁਹਾਡੇ ਕੱਪੜੇ ਖਰਾਬ ਕਰਨੇ ਸੀਗੇ। ਇਹਦੇ ਨਾਲ ਯੂਰਿਥਰਾ ਬਿਲਕੁਲ ਆਪਣਾ ਖਾਲੀ ਹੋ ਜਾਂਦਾ ਹੈਗਾ। ਅਗਰ ਕੋਈ ਅੰਦਰ ਪਾਈਪ ਦੇ ਵਿੱਚ, ਕਿਉਂਕਿ ਯੂਰਿਨ ਬਲੈਡਰ ਤੋਂ ਲੈ ਕੇ ਐਂਡ ਤੱਕ ਕਾਫੀ ਲੰਬੀ ਪਾਈਪ ਹੈ ਜਿਹਦੇ ਵਿੱਚ ਯੂਰਿਨ ਰਹਿ ਜਾਂਦਾ ਹੈ, ਇਹਦੇ ਨਾਲ ਪੂਰੇ ਐਮਟੀ ਹੋ ਜਾਂਦਾ ਹੈਗਾ।
ਅੱਛਾ, ਤੇ ਫਿਰ ਡਾਕਟਰ ਸਾਹਿਬ, ਜੇਕਰ ਤੁਹਾਨੂੰ ਮਿਲਣਾ ਹੋਵੇ, ਤੁਹਾਡੇ ਨਾਲ ਰਾਬਤਾ ਕਰਨਾ ਹੋਵੇ ਜਾਂ ਫਿਰ ਕਿਸੇ ਨੇ ਤੁਹਾਡੇ ਕੋਲੋਂ ਕੋਈ ਸਲਾਹ, ਕੋਈ ਮਸ਼ਵਰਾ ਨੁਸਖੇ ਬਾਬਤ, ਫਾਰਮੂਲੇ ਬਾਬਤ ਪੁੱਛਣਾ ਹੋਵੇ, ਕੀ ਢੰਗ ਹੈਗਾ ਜੀ?
ਮੇਰਾ ਲੁਧਿਆਣਾ ਸ਼ਹਿਰ ਦੇ ਵਿੱਚ DMC hospital ਦੇ ਨੇੜੇ ਵੱਡੀ ਹੈਬੋਵਾਲ ਜਗ੍ਹਾ ਹੈ, ਉੱਥੇ ਮੇਰਾ ਹਸਪੀਟਲ ਹੈਗਾ ਠਾਕੁਰ ਹਸਪੀਟਲ ਦੇ ਨਾਮ ਤੇ, ਠੀਕ ਹੈ। ਤੇ ਤੁਸੀਂ ਮੈਨੂੰ ਕਿਸੇ ਟਾਈਮ ਵੀ ਆਪਣਾ ਮਿਲ ਸਕਦੇ ਹੋ। ਅਦਰਵਾਈਜ਼ ਪੇਸ਼ੈਂਟ ਦੂਰ ਰਹਿੰਦਾ ਕਿਤੇ, ਮੈਨੂੰ ਆਪਣੀਆਂ ਰਿਪੋਰਟਸ WhatsApp ਕਰ ਦਿਓ, ਮੈਂ ਕੋਈ ਕੰਸਲਟੇਸ਼ਨ ਫੀਸ ਨਹੀਂ ਲੈਂਦਾ ਹੈਗਾ, ਠੀਕ ਹੈ। ਚਾਹੇ ਉਹ ਇੱਥੇ ਹਸਪੀਟਲ ਆ ਜਾਵੇ, ਚਾਹੇ ਉਹ ਮੈਨੂੰ ਆਪਣੀਆਂ ਰਿਪੋਰਟ ਸੈਂਡ ਕਰੇ। ਅਗਰ ਕੋਈ ਦੂਰ ਦੇ ਪੇਸ਼ੈਂਟ ਹੈ, ਜਿੱਦਾਂ NRI patient ਹੈਗੇ, ਉਹ ਮੇਰੇ ਤੋਂ ਦਵਾਈਆਂ ਇਸ ਤਰ੍ਹਾਂ ਹੀ ਮੰਗਵਾਉਂਦੇ ਆ। ਸਾਡੇ ਤਕਰੀਬਨ ਹਰੇਕ ਕੰਟਰੀ 'ਚ ਮੈਡੀਸਨ ਜਾਂਦੀਆਂ, ਕਿਉਂਕਿ ਯੂਰਪ ਕੰਟਰੀਆਂ 'ਚ ਇਹਦਾ ਬਹੁਤ ਜ਼ਿਆਦਾ ਕੋਈ ਇਲਾਜ ਹੈ ਨਹੀਂ। ਮੇਰੇ ਕੋਲ ਉਹ ਪੇਸ਼ੈਂਟ ਆਉਂਦੇ ਜਿਹੜੇ ਤਿੰਨ ਤਿੰਨ ਵਾਰੀ ਆਪਰੇਸ਼ਨ ਕਰਾ ਚੁੱਕੇ ਨੇ, ਉਸ ਤੋਂ ਬਾਅਦ ਵੀ ਉਹਨਾਂ ਨੂੰ ਦੁਬਾਰਾ ਦਿੱਕਤ ਹੋ ਰਹੀ ਹੈ, ਪਰ ਦਵਾਈ ਖਾਣ ਤੋਂ ਬਾਅਦ ਕਾਫੀ ਜ਼ਿਆਦਾ ਆਰਾਮ ਹੁੰਦਾ ਹੈਗਾ।
ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਦੇ ਲਈ ਤੇ ਬੜਾ ਘੈਂਟ ਜਿਹੜਾ ਇਹ ਮਿੱਠੇ ਸੋਡੇ ਵਾਲਾ ਤੇ ਔਲੇ ਵਾਲਾ ਜਿਹੜਾ ਨੁਸਖਾ ਫਾਰਮੂਲਾ ਦੇਣ ਵਾਸਤੇ ਜੀ ਤੁਹਾਡਾ।
ਸ਼ੁਕਰੀਆ ਜੀ, ਧੰਨਵਾਦ ਫਰੂਕੀ ਸਾਹਿਬ।
ਸੋ ਇਹ ਸਨ ਡਾਕਟਰ ਰਾਜੇਸ਼ ਠਾਕੁਰ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਜੇਕਰ ਤੁਹਾਨੂੰ ਜਾਂ ਤੁਹਾਡੇ ਰਿਸ਼ਤੇਦਾਰ ਨੂੰ ਜਾਂ ਫਿਰ ਕਿਸੇ ਯਾਰ ਦੋਸਤ ਨੂੰ ਪਿਸ਼ਾਬ ਨਾਲ ਸੰਬੰਧਿਤ ਕਿਸੇ ਰੋਗਾਂ ਦੀ ਸਟਾਰਟਿੰਗ ਹੋਈ ਹੈ ਜਾਂ ਸ਼ੁਰੂਆਤ ਹੋਈ ਹੈ, ਜਿਹਨੂੰ ਪਿਸ਼ਾਬ ਅਜੇ ਹੁਣੇ-ਹੁਣੇ ਲੱਗ ਲੱਗ ਕੇ ਆਉਣ ਲੱਗਿਆ ਜਾਂ ਫਿਰ ਥੋੜ੍ਹਾ ਥੋੜ੍ਹਾ ਆਉਣ ਲੱਗ ਗਿਆ ਜਾਂ ਫਿਰ ਬਹੁਤ ਜ਼ਿਆਦਾ ਵਾਰ-ਵਾਰ ਆ ਰਿਹਾ ਪਰ ਥੋੜ੍ਹਾ ਥੋੜ੍ਹਾ ਆ ਰਿਹਾ, ਤੁਪਕਾ ਤੁਪਕਾ ਆ ਰਿਹਾ, ਤਾਂ ਉਹਨਾਂ ਵਾਸਤੇ ਬੜਾ ਵਧੀਆ ਨੁਸਖਾ ਫਾਰਮੂਲਾ ਅੱਜ ਮਿੱਠੇ ਸੋਡੇ ਵਾਲਾ ਤੇ ਇਹ ਆਵਲੇ ਵਾਲਾ ਉਹਨਾਂ ਨੇ ਦੱਸਿਆ। ਤੇ ਉਮੀਦ ਕਰਦਾ ਇਹ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦਿਓ ਕਿ ਜਿਨ੍ਹਾਂ ਲੋਕਾਂ ਨੂੰ ਤੁਹਾਨੂੰ ਲੱਗਦਾ ਹੈ ਕਿ ਇਸ ਵੀਡੀਓ ਦੀ ਜ਼ਰੂਰਤ ਹੈ। ਪਰ ਮੇਰੀ ਚੇਤਾਵਨੀ, ਮੇਰੀ ਸਿਫਾਰਿਸ਼ ਔਰ ਮੇਰੀ ਦਲੀਲ ਤੁਹਾਨੂੰ ਇਹੀਓ ਹੈ, ਇਹੀ ਤਰਕ ਹੈ ਕਿ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid, ਹਕੀਮ, ਡਾਕਟਰ ਨਾਲ ਤੁਸੀਂ ਸਲਾਹ ਜ਼ਰੂਰ ਕਰ ਲਿਓ, ਉਹਨੂੰ ਦਿਖਾ ਦਿਓ ਕਿ ਠਾਕੁਰ ਸਾਹਿਬ ਨੇ ਆਹ ਨੁਸਖਾ ਫਾਰਮੂਲਾ ਦਿੱਤਾ ਤੇ ਤੁਸੀਂ ਦੱਸੋ ਵੀ ਅਸੀਂ ਕਿਵੇਂ ਇਹਦਾ ਇਸਤੇਮਾਲ ਕਰੀਏ, ਸਾਨੂੰ ਆਪਣੀ ਸਾਡੀ ਸਰੀਰ ਦੀ ਪ੍ਰਕਿਰਤੀ ਮੁਤਾਬਕ ਸਾਨੂੰ ਇਹਦੇ ਡੋਜ਼ ਦੱਸ ਦਿਓ। ਤੁਸੀਂ ਕਿਸੇ ਵੀ ਡਾਕਟਰ, ਹਕੀਮ, vaid ਦੀ ਸਲਾਹ ਤੋਂ ਬਗੈਰ ਇਹ ਨੁਸਖਾ ਫਾਰਮੂਲਾ ਕਦੇ ਇਸਤੇਮਾਲ ਨਹੀਂ ਕਰਨਾ, ਕਿਉਂਕਿ ਆਪਣੀ ਮਰਜ਼ੀ ਨਾਲ ਇਸਤੇਮਾਲ ਕੀਤਾ ਗਿਆ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਤੁਹਾਨੂੰ ਜਿਹੜਾ ਫਾਇਦੇ ਦੀ ਥਾਂ ਤੇ ਨੁਕਸਾਨ ਕਰ ਸਕਦਾ। ਫਿਰ ਵੀ ਅਗਰ ਜਿਹੜਾ ਠਾਕੁਰ ਸਾਹਿਬ ਨਾਲ ਤੁਸੀਂ ਮਿਲਣਾ, ਡਾਕਟਰ ਸਾਹਿਬ ਨੂੰ ਤੁਸੀਂ ਮਿਲਣਾ, ਤਾਂ ਇਹ ਹੈਬੋਵਾਲ ਹੈਗੀ ਹੈ ਡੀਐਮਸੀ ਦੇ ਐਡਰੈਸ ਵੀ ਇੱਕ ਵਾਰ ਸਮਝਾ ਦਿਓ ਜੀ।
ਹਾਂਜੀ, ਡੀਐਮਸੀ ਤੋਂ ਥੋੜ੍ਹਾ ਜਿਹਾ 3-4 ਕਿਲੋਮੀਟਰ ਦੂਰੀ ਤੇ ਹੈ ਹੈਬੋਵਾਲ, ਇਹਨੂੰ ਵੱਡੀ ਹੈਬੋਵਾਲ ਕਹਿੰਦੇ ਹੈਗੇ। ਠੀਕ ਹੈ, ਇੱਥੇ ਪੁਲਿਸ ਸਟੇਸ਼ਨ ਦੇ ਕੋਲ ਹੈਗਾ ਮੇਰਾ ਹਸਪੀਟਲ। ਤੇ ਤੁਸੀਂ ਅਦਰਵਾਈਜ਼ ਮੇਰੇ ਤੋਂ ਫੋਨ ਤੇ ਉੱਤੇ ਲੋਕੇਸ਼ਨ ਵੀ ਮੰਗਵਾ ਸਕਦੇ ਹੋ। ਜੀ।
ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਉਮੀਦ ਕਰਦਾ ਇਹ ਵੀਡੀਓ ਤੁਹਾਨੂੰ ਹੋਰਨਾਂ ਵੀਡੀਓ ਦੀ ਤਰ੍ਹਾਂ ਪਸੰਦ ਆਏਗੀ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।